ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ।
ਗਈ ਕਿੱਥੇ ਆ? ਬਾਹਰ ਨਾ ਰਹਿਣ ਦੋ ਮੰਮੀ, ਰਹਿਣ ਦੋ।
ਸਰਦਾਰ ਜੀ ਕਹਿੰਦੇ welcome ਕਰਕੇ ਬਾਅਦ 'ਚ ਹੌਲੀ ਹੌਲੀ ਕਰੀ ਜਾਇਓ। ਉਹ ਜਿਹੜੀ ਚੂਹੀ ਆ ਉਹਨੂੰ ਵੀ ਦੇਖਣਾ ਕਿਸੇ ਨੇ, ਉਹੀ ਨਹੀਂ ਮਾਣ ਆਉਣੀ, ਹੱਥ 'ਚ ਤਾਂ ਚੱਕ ਨਹੀਂ ਹੋਣੀ ਹਲੇ, ਉਹ ਇਨਫੈਕਸ਼ਨ ਕਰਕੇ ਦੂਰ ਤੋਂ ਹੀ ਦੇਖ ਦੇਖ ਕੇ ਕੁਛ ਤਾਂ
ਹੂੰ
ਹਾਂ ਪੁੱਤ, ਲੈ ਲੈ ਲੈ।
ਆਉਣੀ ਹੈ, ਫਿਰ ਉਹਨੂੰ ਟਾਈਮ ਲੱਗਣਾ ਹੈ।
ਹਾਂ, ਉਹ ਵੈਸੇ ਵੈਸੇ ਇੱਕ ਵੈਸੇ ਇੱਕ ਪੰਗਾ ਹੋਰ ਹੈ, ਜੇ ਬੰਦੇ ਨੂੰ ਉਧਰ ਉਧਰ ਲਾਡ ਆਂਦਾ ਹੋਵੇ, ਜਿੱਦਾਂ ਹੁਣ ਚਲੋ ਬੰਦਾ ਨਾ, ਜਿੱਦਾਂ ਛੋਟੇ ਬੱਚੇ ਦੇ ਭਾਈ ਪਾਰੀ ਕਰ ਹੋ ਜਾਂਦੀ।
ਕਹਿੰਦੀ ਮੈਂ ਨਹੀਂ ਲੈਣੀ। ਲੰਦੀ ਨਹੀਂ, ਇਹ ਤਾਂ ਬਹੁਤ ਘੱਟ ਲੰਦੀ ਚੌਕੀ ਆ।
ਹਰਗੁਣ ਦੇ ਉਹ ਦਾਣੇ ਨਿਕਲੇ ਆਏ ਗੱਲ ਪਰ
ਲੈ ਦੱਸ।
ਦੇਖ ਲਿਓ। ਨਾਲੇ ਮੈਂ ਕੋਈ ਕਰੀਮ ਨਹੀਂ ਲਾਉਂਦੀ ਤੇ ਨਾਰੀਅਲ ਦਾ ਤੇਲ ਲਾਉਂਦੀ ਬਸ।
ਇਹ ਤਾਂ ਉਹ ਭਾਜੀ ਨੂੰ ਦਿੱਤਾ ਜਾਵੇ, ਭਾਜੀ ਬਹੁਤ ਪਾਰੀਆਂ ਕਰਦਾ ਹੈ।
ਕੋਈ ਗੱਲ ਨਹੀਂ।
ਕਹਿੰਦੀ ਦੀਦੀ ਜੱਗੀ ਭਾਈ ਦੇ ਕਹਿੰਦੀ ਮੈਂ ਮੁੱਕਾ ਮੁੱਕਾ ਮਾਰ ਵੀ ਦਿੰਦੀ ਆ, ਰਵਿੰਦਰ ਦੇ ਕਿੱਦਾਂ ਮਾਰਾਂ ਕਹਿੰਦੀ। ਹੁਣ ਮੰਮੀ ਉਹ ਦਰਵਾਜ਼ਾ ਲਾਇਓ, ਹਵਾ ਬਹੁਤ ਆਉਂਦੀ ਆ।
ਸਹੀ ਗੱਲ ਹੈ।
ਉਹ ਗੱਲ ਆਏ ਆ ਨਿਆਣੇ ਪਰ ਹੁਣ ਜਦ ਲਾਡ ਆਂਦਾ ਭਾਈ ਫੇਰ ਕਰ ਹੋ ਜਾਂਦੀ ਉਹਦੀ।
ਹਾਂ ਨਾ, ਬਾਲ ਲੱਗੀ ਜਾਂਦੇ ਨਿਆਣੇ ਦੀ। ਆ ਵੇਖ ਲਓ ਇੱਧਰ, ਇਹ ਕਹਿੰਦਾ ਮੈਂ ਕੱਟ ਲਵਾਂ ਆਲੂ।
ਓਏ ਤੂੰ ਖੜਦਾ ਨਹੀਂ? ਆ ਦੇਖ ਓਏ, ਆ ਦੇਖ ਆ ਕਿਆ ਏ,
ਉਹਦੇ ਚਾਚੂ ਦਾ ਕਹਿੰਦਾ ਉਹਦੇ ਚਾਚੂ। ਐ ਤੇਰੇ ਵਾਲ ਪੱਟ।
ਮੰਮੀ ਆ ਰਸੋਈ ਦਾ ਆਪੇ ਸਾਂਭ ਲੈਣਾ, ਤੂੰ ਨਿਆਣੇ ਸਾਂਭ ਲਾ।
ਇਹ ਇੱਥੇ ਲੱਗਣਾ ਤੇਰੇ।
ਭਾਂਡੇ ਸਾਫ਼ ਕਰ ਦਵਾਂ, ਭਾਂਡੇ ਸਾਫ਼ ਕਰ।
ਇਹ ਮੈਂ ਆਪੇ ਕਰ ਦੇਣੀ ਖੜੀ ਖੜੀ ਤੇ ਭਾਂਡੇ ਮਾਂਜ, ਤੂੰ ਨਿਆਣੇ ਸਾਂਭ ਲਾ।
ਅਸੀਂ ਆਪੇ ਕਰ ਨਿਆਣੇ ਦਾ।
ਕੋਈ ਨੀ, ਮੈਨੂੰ ਕੋਈ ਭਾਂਡੇ ਸਾਫ਼ ਕਰ ਲੈਂਦੇ, ਮੈਂ ਚੱਕ ਲੈਂਦੀ ਹਾਂ ਫਿਰ।
ਠੀਕ ਆ। ਉਧਰ ਉਹ ਉਹ ਕਿੱਥੇ ਚਲੇ ਗਏ ਕਰਨ?
ਤੇ ਆ ਕੋਲ ਰਿਵਾਲਵਰ ਰੱਖਿਆ ਵਾ।
ਜੇ ਕੋਈ ਮਾੜਾ ਚੰਗਾ ਬੋਲਦਾ ਹੈ
ਨਾ
ਹਾਂ
ਸ਼ੂਟ ਕਰਕੇ ਜਦੇ ਮੈਂ ਫਿਰ ਕਰ ਦਿੰਦਾ
ਜੇ ਕੋਈ ਉੱਨੀ ਇੱਕੀ ਕਹੇ ਸ਼ੂਟ
ਸ਼ੂਟ ਹਾਂ
ਸ਼ੂਟ ਕਰਕੇ।
ਕਰਦਾ, ਜੇ ਕੋਈ ਉੱਨੀ ਇੱਕੀ ਕਹੇ।
ਆਹੀ ਸ਼ੂਟ ਦੇ ਚੱਕਰ 'ਚ ਨਾ ਇਹ ਆਹ ਦੇਖੋ ਜੀ, ਆਹ ਬੜੀ ਪਈ ਆ ਗੰਨ ਉਹ ਕਰਨ ਦੀ।
ਕਰਨਾ ਕਰਨਾ
ਆਹ ਗੰਨ ਕਰਨ ਨੇ ਲਈ ਤੀ ਸੀਗੀ ਜੀ ਇਹ ਹਜੂਰ ਸਾਹਿਬ ਤੋਂ ਹੈਂ।
ਉਰੇ ਆ। ਹੂੰ
ਇਹ ਲਈ ਤੀ, ਇਹਦੇ 'ਚ ਨਾ ਇੱਥੇ ਸ਼ਰਾ ਪੈ ਕੇ ਮਤਲਬ ਫੇਰ ਚੱਲਦੀ ਆ ਇਹ। ਇਹ ਐਦਾਂ ਇਹਨੂੰ ਪਿੱਛੇ ਨੂੰ ਖਿੱਚ ਕੇ ਐਦਾਂ ਪਿੱਛੇ ਨੂੰ ਖਿੱਚਣੀ ਪੈਂਦੀ ਆ। ਤੇ ਇਸ ਗੰਨ ਨੇ ਏਅਰਪੋਰਟ 'ਤੇ ਸਾਨੂੰ ਪਵਾਤੀਆਂ ਭਾਜੜਾਂ ਹੈਂ।
ਇੱਧਰ ਵੇਖ ਲਓ।
ਆਹ ਬੈਠਾ ਜੀ ਬੰਦਾ ਗੈਂਗਸਟਰ।
ਪਰ ਇਹਨੇ ਤਾਂ ਪੁੱਛਿਆ ਵੀ ਤੈਨੂੰ ਜਹਾਜ਼ 'ਚ ਬੈਠ ਕੇ ਕਿੱਦਾਂ ਦਾ ਫੀਲ ਹੋਇਆ ਭਾਈ?
ਲੈ ਫੜਾ।
ਹਾਂ ਵਧੀਆ ਲੱਗਿਆ।
ਕਰਨਾ ਪੱਤਾ
ਮੇਰੇ ਸ਼ਸਤਰ ਸਾਰੇ ਮੇਰੇ ਕੋਲੇ ਆ,
ਆ ਨਹੀਂ, ਆ ਨਹੀਂ ਚਾਹੀਦੀ ਮੈਨੂੰ, ਉਹ ਚਾਹੀਦਾ ਏ।
ਨਾ ਨਾ ਸ਼ਾਸਤਰ ਸ਼ਾਸਤਰ ਅੱਛਾ
ਮੇਰੇ ਕੋਲ ਆ ਕਰਨ, ਤੇਰੇ ਸਾਰੇ ਸ਼ਾਸਤਰ ਯਾਦ ਰੱਖੀ।
ਆ ਜਾ।
ਸ਼ਾਸਤਰ ਪੁੱਤ ਕਰਾਂ ਪਈ ਤੇਰੇ ਸਾਰੇ।
ਸਭ ਦੇਖੀ
ਪੰਗਾ ਨਾ ਪਾ ਲਿਓ ਉਹ ਸਾਤਰ ਕਹਿ ਕੇ।
ਹਾਂਜੀ
ਲੈ ਸ਼ਾਸਤਰ ਹੈਗੇ ਆ, ਹਾਂ ਭਾਈ ਸਿਰ ਪਰ ਬੰਨ੍ਹਦੇ
ਸ਼ਾਸਤਰ
ਹੈਗੇ ਆ, ਮਤਲਬ ਕਿ
ਇਹ।
ਜਿਹੜੇ ਹਾਂਜੀ ਇਹਨੇ
ਆ ਹੁਣ ਗੱਲ ਵੀ ਸ਼ਾਸਤਰਾਂ ਦੀ ਚੱਲਦੀ ਸੀ, ਆ ਵੀ ਇੱਕ ਸ਼ਾਸਤਰ ਆ।
ਹਾਂ ਨਹੀਂ ਮੰਮੀ ਆ ਇਹਨੇ ਗੰਨ ਨੇ ਸਾਨੂੰ ਬੜਾ ਪੰਗਾ ਪਾਇਆ ਜੀ।
ਹਾਂ ਮੈਂ ਤਾਂ
ਇਹ ਤਾਂ ਮੈਨੂੰ ਉਹ ਕਹਿੰਦੇ ਭਾਈ ਵੀ ਉਹਨਾਂ ਨੇ ਉਹ ਕਰਿਆ ਟਿਕਟਾਂ ਦੇ ਨੰਬਰ ਬੋਲੇ, ਮੈਨੂੰ ਕਹਿੰਦੇ ਜੀ ਆਜੋ ਮਾੜਾ ਜਿਹਾ ਅੰਦਰ ਨੂੰ।
ਹੂੰ
ਮੈਂ ਕਿਹਾ ਕਿਆ ਹੋ ਗਿਆ, ਲੈ ਗਏ ਜੀ ਅੰਦਰ। ਅੰਦਰ
ਮੈਂ ਪੁੱਛਿਆ ਫਿਰ ਵੀ, ਕਿਉਂਕਿ ਮੈਂ ਸਭ ਕੋ ਮੂਹਰੇ ਵੀ ਕਰ ਦਿੰਦੀ, ਮੈਂ ਕਿਹਾ ਪ੍ਰੋਬਲਮ ਦੱਸੋ ਤੁਸੀਂ ਕਿਆ ਹੈ।
ਹਾਂ।
ਕਹਿੰਦੇ ਵੀ ਕੁਛ ਹੈਗਾ ਇਹ ਵੀ ਇਹਨਾਂ ਨੂੰ ਲੈ ਜਾਂਦੋ। ਮੈਂ ਕਿਹਾ ਚੱਲ ਫੇਰ ਹੈਂਡਲ ਕਰ ਲੈਣਗੇ।
ਜਦ ਗਏ ਆ ਮੈਂ ਜਾ ਕੇ ਜੀ, ਮੈਨੂੰ ਕਹਿੰਦੇ ਜੀ ਤੁਹਾਡੇ ਬੈਗ 'ਚ ਗੰਨ ਆ।
ਉਹ ਮੈਂ ਕਿਹਾ ਯਾਰ ਗੰਨ ਸਾਡੇ ਬੈਗ 'ਚ ਕਿੱਥੇ ਆ ਗਈ? ਉਹ ਮੈਂ ਕਿਹਾ ਨਹੀਂ ਜੀ, ਭੁਲੇਖਾ ਲੱਗਦਾ ਤੁਹਾਨੂੰ। ਉਹ ਕਹਿੰਦੇ ਨਹੀਂ, ਅਸੀਂ ਸਕੈਨ ਕਰਿਆ। ਉਹ ਕਹਿੰਦੇ ਖੋਲੋ ਇਹਨੂੰ। ਉਹਨਾਂ ਨੇ ਆਪ ਜਦ ਦੇਖ ਲਓ, ਜਦ ਤੱਕ ਬੈਗ ਨਹੀਂ ਖੋਲਿਆ। ਮੈਨੂੰ ਕਹਿੰਦੇ ਤੁਸੀਂ ਆਪਣੇ ਹੱਥਾਂ ਨਾਲ ਖੋਲੋ।
ਹਾਂ।
ਨਾਲ ਮੇਰੇ ਇੱਕ ਪੁਲਿਸ ਵਾਲਾ ਖੜਾ ਇੱਧਰਲੀ ਸਾਈਡ 'ਤੇ, ਉਹਨਾਂ ਦਾ ਬੰਦਾ ਖੜਾ, ਦੋ ਬੰਦੇ ਖੜੇ ਮੇਰੇ ਸਾਈਡਾਂ ਪਰ। ਤੇ ਮੈਂ ਖੋਲਿਆ, ਫੇਰ ਮੇਰੇ ਯਾਦ ਆ ਗਈ, ਮੈਂ ਕਿਹਾ ਉਹ ਕਰਨ ਨੇ ਲਈ ਤੀ। ਮੈਂ ਕਿਹਾ ਉਹ ਦੂਈ ਦੋ ਲਈਆਂ ਦੀਆਂ, ਇੱਕ ਮੰਮੀ ਪਲਾਸਟਿਕ ਦੀ ਤੀ ਹੈ ਨਾ,
ਇਹ ਆ ਹੀ ਕਹੇ ਤੀ ਮੈਂ ਦੇਖ।
ਹਾਂ ਹਾਂ
ਪਲਾਸਟਿਕ ਵਾਲੀ ਨਹੀਂ ਆਈ ਜੀ, ਆਹ ਆ ਗਈ ਵਿੱਚ ਸਕੈਨ ਦੇ। ਜਦ ਉਹ ਮੈਂ ਕਿਹਾ ਜੀ ਉਹਦਾ ਬੱਚੇ ਦੀ ਆ, ਕਹਿੰਦੇ ਕੋਈ ਨਾ ਜੇ ਬੱਚੇ ਦੀ ਆ ਸਾਨੂੰ ਕੱਢ ਕੇ ਦਿਖਾਓ। ਫੇਰ ਕੱਢ ਕੇ ਦਿਖਾਈ, ਮੈਂ ਕਿਹਾ ਲਓ ਜੀ। ਫੇਰ ਉਹਨਾਂ ਨੇ ਫੜ ਕੇ ਆਏ ਚੈੱਕ ਕਰੀ, ਇਹ ਐ ਨਾਲੇ ਦਾਲੇ ਦੇਖ ਕੇ ਚੈੱਕ ਚੁੱਕ ਕਰਕੇ ਕਹਿੰਦੇ ਜੀ। ਫੇਰ ਮੈਨੂੰ ਮੈਨੂੰ ਆਏ ਤਾਂ ਮੈਂ ਕਿਹਾ ਉਹਨਾਂ ਨੇ ਪਾਉਣੀ ਨਹੀਂ ਵਿੱਚ, ਵੀ ਇੱਥੇ ਹੀ ਰੱਖ ਲੈਣੀ।
ਹਾਂ
ਫੇਰ ਕਹਿੰਦੇ, ਮੈਂ ਕਿਹਾ ਜੀ ਇਹਨੂੰ ਹੁਣ ਪਾ ਲਵਾਂ? ਕਹਿੰਦੇ ਪਾ ਲਓ। ਤਾਂ ਹੋਰ ਹਾਂ
ਟੈਨਸ਼ਨ ਹੈ ਫੇਰ ਵੀ ਬਹੁਤ ਕੁਝ ਹੋ ਰਿਹਾ ਜਿਵੇਂ ਅੱਜ ਕੱਲ, ਤਾਂ ਡਰ ਹੈ।
ਹਾਂ। ਤੇ ਇੱਕ ਕਰਨ ਨੇ ਲਈ ਤੀ ਜੀ ਗੱਡੀ ਵਾਈਟ ਰੰਗ ਦੀ, ਚੱਲਦੀ ਆ ਕਰਨ ਕਿ ਟੁੱਟ ਗਈ
ਉਹ ਤਾਂ ਕੱਦੀਆਂ ਪਈਆਂ ਕਰਤਾ ਕੰਮ ਜਾ ਮੋਟੇ ਖੋਦਾ ਸ਼ੁਭ ਨੇ।
ਹੈ?
ਹਾਂ, ਇਹ ਵੀ ਹੈ।
ਹਾਂ,
ਲਸਣ ਛਿੱਲਣ ਲੱਗੇ ਪੈਸੇ।
ਇਹਦਾ ਥੋੜਾ ਜਿਹਾ ਸਮਾਨ ਤੇਰੇ ਕੋਲ ਰਹਿ ਗਿਆ ਵਿੱਚ, ਮੇਰੇ ਵੀ ਦਿਮਾਗ 'ਚ ਨਹੀਂ ਰਿਹਾ ਹੈਗਾ।
ਮੈਂ ਕਿਹਾ ਲਸਣ ਛਿੱਲਣ ਲੱਗੇ
ਖੰਡਾ ਜਿਹਾ ਤਾਂ ਆ ਗਿਆ ਤਾਂ ਇਹਦਾ ਇੱਕ ਉਹ ਰਹਿ ਗਈ ਤੇ
ਉਹ
ਕਰਨ ਤੂੰ ਕਰ ਲੈ ਲਸਣ।
ਕਿਰਪਾਨ।
ਸ਼ਾਸਤਰ ਤਾਂ ਮੰਮੀ ਦੇ ਸਾਰੇ ਹੀ ਸਾਡੇ ਕੋਲ ਪਏ।
ਹਾਂ, ਮੈਂ ਤਾਂ ਹੀ ਕਹਿੰਦੀ ਨਾ, ਦੋ ਕੁ ਆ ਗਏ ਮੇਰੇ ਕੋਲ।
ਕਰ ਲਿਆ? ਲੈ ਦੇ ਆ ਫੜਾ ਦੇ।
ਉਹ ਨਾ ਅਸੀਂ ਸਾਨੂੰ ਐਦਾਂ ਦਾ ਜੀ ਵੀ ਏਅਰਪੋਰਟ ਪਰ ਜਾਣੇ ਨਹੀਂ, ਉਹ ਤਾਂ ਕਰਕੇ ਅਸੀਂ ਬੜੇ ਬੈਗ 'ਚ ਪਾ ਲਏ ਤੇ ਉਹ ਸਾਡੇ ਕੋਲੇ ਰਹਿ ਗਏ।
ਹਾਂ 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 ਹਾਂ।
ਉਹ ਬੈਗ 'ਚ
ਕੋਈ ਨੀ।
ਨਹੀਂ, ਉੱਥੇ ਘਰੇ ਪਏ ਮੰਮੀ।
ਹਾਂ, ਘਰੇ ਪਏ ਆ,
ਆ ਕੱਢੇ ਤਾਂ ਮੈਂ ਤਾਂ ਕੱਢ ਕੇ ਵੀ ਦਿੱਤੇ ਤੇ ਫੇਰ ਰੱਖ ਕੇ ਰਹਿ ਗਏ
ਨਹੀਂ ਨਹੀਂ, ਉੱਥੇ ਉੱਥੇ ਹੀ ਭੁੱਲਿਆ ਏ, ਘਰੇ ਪਏ ਆ।
ਭੁੱਲ ਗਏ ਇਹ।
ਪੁੱਤ
ਹਾਂ,
ਅੱਛਾ।
ਹੱਥ ਭਰਨਾ ਮਾਰਨੀ ਤੂੰ ਕਰਦਾ।
ਇਹਨੂੰ ਇਹਨਾਂ ਚੀਜ਼ਾਂ ਦਾ ਸ਼ੌਂਕ ਆ ਅਸਲ 'ਚ। ਇਹ ਹੁਣ ਵੀ ਨਾ ਉਹ ਬੰਨ ਕੇ ਦਮਾਲਾ ਇਹ ਸਜਾਉਣੇ ਆ।
ਅੱਛਾ ਜੀ। ਹੂੰ, ਹਾਂ ਜੀ ਹਾਂ। ਨਹੀਂ ਉੱਥੇ ਚਲੋ ਵਧੀਆ ਲੱਗਿਆ ਮੰਮੀ।
ਹਾਂ
ਇਹ ਕਹਿੰਦਾ ਵੀ ਜੀਜੂ ਸ਼ਾਸਤਰ ਲੈਣੇ,
ਤੂੰ ਕੁਰਸੀ ਦੇ ਲੈ ਦੀਦੀ ਨੂੰ
ਹਾਂ
ਮੈਂ ਸਗੋਂ ਬਲੌਗ ਵੀ ਇਹਦੇ ਨਾਮ ਪਰੇ ਪਾਇਆ ਤਾਂ ਉਧਰ,
ਫੜਾ।
ਹਾਂ। ਨਹੀਂ ਨਹੀਂ,
ਬਹੁਤ ਵਧੀਆ ਲੱਗਿਆ। ਮੈਂ ਕਿਹਾ ਚਲੋ ਵਧੀਆ ਗੱਲ ਆ, ਨਿਆਣੇ ਨੇ ਵਧੀਆ ਲਾਈਨ ਫੜੀ ਹੋਈ। ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਹਾਂ, ਜਿਹੜੀ ਚੀਜ਼ ਦੀ ਜ਼ਰੂਰਤ ਆ, ਚਲੋ।
ਤੇ ਹੁਣ ਭਾਈ ਮੁੰਡਾ ਲੱਗਿਆ ਵਾ ਆਪਣੀ ਦੀਦੀ ਦੀ ਮਦਦ ਕਰਾਉਣ, ਹੈਲਪ।
ਤੈਂ ਕਿੱਥੇ ਜਾਣਾ?
ਵੀਰ, ਮੈਨੂੰ ਆ ਚਾਹੀਦਾ ਸੀ ਯਾਰ।
ਯਾਰ ਤੂੰ ਸੌਖਾ ਜਿਹਾ ਕੰਮ ਫੜ ਲਾ, ਹੱਥ ਤੇਰੇ ਹੱਥ ਭੰਨਾ ਵੱਜ ਜਵੇ।
ਆ
ਉਹ ਕਰਨ ਕਿਆ ਕਹਿੰਦਾ?
ਲਸਣ ਛਿੱਲਣਾ ਨਾ ਸਭ ਨਾਲੋਂ ਔਖਾ ਕੰਮ ਹੈ ਜਿਹੜਾ ਮੇਰਾ ਵੀਰ ਕਰ ਰਿਹਾ, ਤੁਹਾਨੂੰ ਕਿਆ।
ਹਾਂ ਹਾਂ, ਤੂੰ ਪੰਪ ਜੇ ਦੇਈ ਜਾ ਉਹਨੂੰ ਵਿਚਾਰੇ ਨੂੰ। ਐ ਕਰਨ
ਨਹੀਂ ਵੀਰ, ਇੱਕ ਮਿੰਟ ਦੱਸ, ਔਖਾ ਨਹੀਂ ਹੈਗਾ? ਅਸੀਂ ਤਾਂ ਦੇਖ ਤੇਰੇ ਮੁਕਾਬਲੇ ਤੇ ਲਿਆਓ ਸਾਰੇ ਲਸਣ ਮੰਮੀ, ਆਪਾਂ ਵੀ ਆਪਣੇ ਜੋਗਾ ਵੀ ਕਰਾ ਲਵੇਂ।
ਸੌਖਾ ਆਏਂ ਕਰ, ਆਏਂ ਕਰ ਇਹਨੂੰ ਮੈਂ ਕਹਿੰਦਾ ਪਾਣੀ 'ਚ ਡਬੋ ਲਾ ਪਹਿਲਾਂ ਥੋੜਾ ਜਿਹਾ, ਫਿਰ ਨਰਮ ਜਿਹਾ ਹੋ ਜਾਂਦਾ ਹਨਾ ਕਿ ਨਹੀਂ ਮੰਮੀ? ਫਿਰ ਸੌਖਾ ਫਿਰ।
ਲਸਣ ਲਾ ਪਾ ਤੇਲ ਆਏ ਤੇ ਹੋਰ ਨਰਮ ਹੋ ਜਾਂਦਾ।
ਅੱਛਾ
ਉਹਦਾ ਬਹੁਤ ਸੌਖਾ ਛਿੱਲਣਾ।
ਅੱਛਾ,
ਬਸ ਆਲੂ ਵੱਟ ਹੋ ਕੇ ਮੈਂ ਛਿੱਲ
ਤੇਲ ਲਾ ਕੇ ਰੱਖ ਦੋ ਇਹਨੂੰ, ਜਿਹੜਾ ਵੀ ਜਿੰਨਾ ਵੀ ਲਸਣ ਸਾਰਾ ਭੋਰ ਕੇ, ਚਾਹੇ ਕਿਲੋ ਹੋਵੇ, ਦੋ ਕਿਲੋ ਹੋਵੇ, ਬਹੁਤ ਛੇਤੀ ਛਿੱਲ ਹੁੰਦਾ।
ਹਾਂ ਹੂੰ ਹਾਂ,
ਨਿੱਕੀ ਨਿੱਕੀ ਪੋਥੀ ਵੀ ਛਿੱਲ ਹੋ ਜਾਂਦੀ ਹੈ, ਜਦੇ ਫੁੱਲ ਦਿੱਤਾ ਜਾਂਦਾ ਉਹ ਤੇ।
ਅੱਛਾ, ਮਤਲਬ ਤੇਲ ਇੱਕ ਵਾਰ ਹੱਥਾਂ ਨੂੰ ਲਾ ਕੇ ਉਹਦੇ 'ਤੇ ਮਲ ਦੋ।
ਹਾਂ, ਹੱਥ ਮਾਰ ਦੋ, ਹਾਂ, ਫੇਰ ਬਹੁਤ ਛੇਤੀ ਛਿੱਲਣਾ ਸੌਖਾ।
ਅੱਛਾ, ਲਓ ਜੀ,
ਔਖਾ ਹੈਗਾ।
ਇਹਦੇ ਵਿੱਚ ਵੀ ਸੌਖਾ ਹੈ, ਪਾਣੀ 'ਚ ਵੀ।
ਔਖਾ ਹੈ।
ਪਾਣੀ ਚ ਗੇਰ ਕੇ ਦੇਖ ਲੈ।
ਲਓ ਜੀ ਭਾਈ, ਆ ਵੀ ਤਜਰਬਾ ਦੱਸਤਾ ਮੰਮੀ ਨੇ।
ਰਹਿਣ ਦੇ, ਮੈਂ ਛਿੱਲ ਦਿੰਦੀ, ਪਾਣੀ ਚ ਨਾ ਗਿਰੀ ਰੁਕ ਜਾ।
ਨਹੀਂ ਨਹੀਂ, ਰਹਿਣ ਦੇ ਕਰ, ਲੈ ਹੀ ਫੜਾ ਦੇ, ਨਹੀਂ ਫੜਾ ਦੇ,
ਆਇਓ ਛਿੱਲ ਲਾ ਕਰਨ।
ਇੱਕ ਇੱਕ ਕੱਢ ਕੇ ਛਿੱਲ ਪੁੱਤ।
ਥੋੜਾ ਥੋੜਾ ਮੰਮੀ ਨੂੰ ਦੇ ਦੇ, ਥੋੜਾ
ਹਾਂ,
ਲੈ ਫੜਾ ਦੇ, ਮੈਨੂੰ ਪੋਥੀ ਫੜਾ।
ਜਿਹਾ ਤੂੰ ਲੈ ਲਾ।
ਮੰਮੀ ਨੂੰ ਫੜਾ ਦੇ ਇੱਕ ਕੁਛ, ਇੱਕ ਦੋ ਪੋਥੀਆਂ।
ਐਨੇ ਛਿੱਲਣੇ
ਹਾਂ, ਆਹ ਇੱਕ ਪਾਸਾ ਹੋ ਗਿਆ, ਅੱਧੇ ਛਿੱਲ ਹੋਰ ਰੱਖ ਲੈ, ਇੱਕ ਸਬਜ਼ੀ ਚ ਪੈ ਜਾਣੀ ਆ।
ਦੇਖ ਲਓ, ਕੱਲਾ ਕੱਲਾ ਲੱਗਿਆ ਹੋਇਆ ਜੀ ਤਿਆਰੀ ਕਰਨ। ਕਿੰਨੀ ਖੁਸ਼ੀ ਆ ਸਾਨੂੰ ਲੱਡੂ ਦੇ ਆਉਣ ਦੀ। ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਏ।
ਫੜੋ, ਚਲੋ ਅੰਦਰ, ਅੰਦਰ ਚਲੋ।
ਮੈਂ ਕਿਆ ਕਰਨਾ ਇਹ ਹੈ ਦੱਸ।
ਜੈਸਮੀਨ, ਇੱਕ ਪਲੇਟ ਦੇ ਦੇ।
ਹਾਂ ਵੀ ਨਹੀਂ ਆਈ।
ਲਓ ਬਾਈ, ਹਾਂਜੀ, ਹੁਣ ਉਰੇ ਕਿਆ ਕਰਨਾ, ਧਰਨਾ ਇਹ?
ਹਾਂ,
ਆਹੀ ਰੱਖਦੀ ਹੈ ਪਲਾਸਟਿਕ ਵਾਲੀ ਉਹ ਗੈਸ ਪਰ।
ਆ ਦੀਦੀ ਨੂੰ ਫੜਾ ਕੇ ਆਓ ਬਾਹਰ, ਚਲੋ।
ਓਹੋ ਭਾਈ, ਇਹਨਾਂ ਦੇ ਆਰਡਰ ਹੀ ਨਹੀਂ ਪੂਰੇ ਹੁੰਦੇ। ਦੱਸ, ਗੈਂਗਸਟਰ ਬੰਦਾ ਮੈਂ, ਗੰਨ ਹੱਥ 'ਚ ਫੜੀ ਵੀ ਕੋਈ ਡਰਦਾ ਹੀ ਨਹੀਂ।
ਆ ਮੇਰੇ ਕੋਲ ਚੱਕੂ ਆ।
ਲਓ ਜੀ ਭਾਈ, ਚੱਲ ਪਈ ਤਿਆਰੀ ਸਬਜ਼ੀ ਦੀ। ਹਾਂ, ਕਾਹਦਾ ਪੇਸਟ ਆ?
ਉਹੀ
ਉੱਪਰ ਤੇ ਪਾਣੀ ਪੁੱਤ ਦੂਆ
ਲਓ ਜੀ, ਅਦਰਕ ਦਾ ਪੇਸਟ ਪਾਤਾ, ਮਸਾਲੇ ਗਏ ਪੈ ਵਿੱਚ।
ਮਸਾਲੇ ਮੈਂ ਆ, ਹਲਦੀ ਪਾਈ ਆ ਉਹਨੇ ਨਾ।
ਹਲਦੀ ਨੂੰ ਵੀ ਮਸਾਲਾ ਹੀ ਕਹਿੰਦੇ ਆ।
ਹਲਦੀ ਨੂੰ ਹਲਦੀ ਕਹਿੰਦੇ ਆ।
ਹਲਦੀ ਨੂੰ ਹਲਦੀ ਹੈ।
ਮਸਾਲਾ ਹੈ।
ਐਮ ਡੀ ਐਚ
ਵੈਸੇ ਜੇ ਆਪਾਂ ਕਹੀਏ ਮਸਾਲਿਆਂ ਚ ਵੀ ਨਹੀਂ ਆਉਂਦੀ ਹੈਗੀ, ਸਾਡੇ ਸਰੀਰ ਵਾਸਤੇ ਦਵਾਈ ਆ ਜਿਹੜੀ ਇੱਕ ਹਲਦੀ ਆ।
ਹਲਦੀ ਜੀ। ਹਾਂ, ਇਹ ਤਾਂ ਹੈ ਮੰਮੀ। ਹਾਂਜੀ ਹਾਂ,
ਬਾਕੀ ਹੋਰ ਚੀਜ਼ਾਂ ਦਾ ਤਾਂ ਉਹੀ ਵੇਸਟ ਹੁੰਦੀਆਂ ਨੇ, ਪਰ ਇਹ ਸਿਰਫ ਇੱਕ ਕੱਲੀ ਦਵਾਈ ਆ।
ਇਹ ਹਾਂ ਜੀ ਹਾਂ, ਇਹ ਤਾਂ ਚਾਹੇ ਊਂ ਵੀ ਜਿੱਦਾਂ ਹੁਣ ਕੋਈ ਦੁੱਧ ਮਾ ਘੋਲ ਕੇ ਪੀ ਲਓ।
ਸੱਟ ਸੁੱਟ ਵੱਜਦੀ ਆ, ਦੁੱਧ ਚ ਪਾ ਕੇ ਪੀ ਸਕਦੇ ਆ, ਉਹ ਤਾਂ ਪਤਾ ਹੀ ਆ।
ਹਾਂਜੀ ਹਾਂ, ਸਭ ਸਭ ਪਾਸੇ ਨੂੰ ਇਹ ਫਾਇਦਾ ਇਹਦਾ।
ਹਾਂ, ਮੈਂ ਤੈਨੂੰ ਦੱਸਦੀ ਨੀ ਵੀ ਸਾਡੇ ਪਾਪਾ ਜੀ ਨੇ ਆਪਣੀ ਲੱਤ ਹਲਦੀ ਨਾਲ ਠੀਕ ਕਰ ਲਈ ਇੱਕ ਰਿਸ਼ਤੇ ਦੀ।
ਹਾਂਜੀ। ਹੂੰ।
ਚੱਲ ਮਾਂ
ਅੱਛਾ ਜੀ।
ਕੋਈ ਨਾਗਾ ਨਹੀਂ ਤਾਂ ਜਿੱਦਾਂ ਨਹੀਂ ਤੇ ਹਲਦੀ ਪੀਂਦੇ ਉਹ,
ਗਾਜਰਾਂ ਕੱਢ ਕੇ
ਹਾਂ, ਇੱਕ ਵਾਰ ਸਾਡੇ ਤਾਇਆ ਜੀ ਉਲਝ ਗਏ।
ਜਦੋਂ ਉਹਨਾਂ ਦੀ ਲੱਤ ਇਸ ਤਰ੍ਹਾਂ ਹੋਈ ਸੀ। ਹਾਂ
ਉਹਨਾਂ ਮੀਂਹ ਪੈਂਦਾ ਤਾ ਜੀ, ਅਖਬਾਰ ਲਵਾਇਆ ਹੋਇਆ ਤਾ ਜਾਂ ਪੁਰਾਣੇ ਘਰ ਰਹਿੰਦੇ ਤੇ ਤੇ ਜਦੋਂ ਅਖਬਾਰ ਲੱਗਿਆ ਕੰਧ ਪਰ ਨੂੰ ਫੜਾਉਣ, ਉਹਨੇ ਸਿੱਟਿਆ ਤਾਂ ਹੈ ਨਹੀਂ ਅਖਬਾਰ ਵੀ ਆ ਗਿੱਲਾ ਹੋ ਜਾਣਾ।
ਹਾਂ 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 ਹਾਂ
ਉਹ ਕੰਧ ਪਰ ਨੂੰ ਫੜਾਉਣ ਲੱਗ ਗਿਆ ਜੀ, ਉੱਥੇ ਹੋਈ ਵੀ ਤੀ ਤਿਲਕਣ ਨਲਕੇ ਕੋਲ।
ਗਿਰ ਕੇ।
ਉੱਥੇ ਤਿਲਕ ਕੇ ਨਾ ਜਦ ਨਲਕੇ ਦੀ ਨਲਕੇ ਦਾ ਜਿਹੜਾ ਮੂੰਹ ਹੁੰਦਾ ਜੀ, ਜਿੱਥੇ ਨੂੰ ਪਾਣੀ ਨਿਕਲਦਾ, ਉਹ ਵੱਜਿਆ ਜੀ ਬੱਖੀ 'ਚ।
ਹੂੰ। ਹੋ ਅੱਛਾ।
ਉਹਨੇ
ਉਧਰ ਉਧਰ ਪਾਣੀ ਚੱਲਦਾ ਲੱਗਣਾ।
ਪਸਲੀਆਂ ਟੁੱਟ ਗਈਆਂ ਜੀ ਦੋ।
ਹੂੰ
ਤਾਇਆ ਜੀ ਨੂੰ ਇਹੋ ਜਿਹਾ ਕਿਸੇ ਨੇ ਉਹ ਕਰਿਆ ਜੀ, ਦੇਖ ਲਓ, ਨਾਲੇ ਡਾਕਟਰੀ ਇਲਾਜ ਵੀ ਕਰਾ ਲਿਆ, ਡਾਕਟਰ ਨੇ ਕਹਿ ਵੀ ਦਿੱਤਾ ਵੀ ਠੀਕ ਆ ਭਾਈ, ਪਰ ਵਹਿਮ ਦਾ ਇਲਾਜ ਨਹੀਂ ਨਾ ਹੈਗਾ ਜੀ।
ਹੂੰ। ਹਾਂ, ਗੱਲ ਤਾਂ ਇਹ
ਵਹਿਮ ਹੋ ਗਿਆ, ਵਹਿਮ ਇਹੋ ਜਿਹਾ ਹੋਇਆ, ਮੈਂ ਕਹਿੰਦਾ ਤਾਇਆ ਸਿਆਲ ਸਿਆਲ ਤਾਇਆ ਤਾਂ ਪੀ ਗਿਆ ਹੋਣਾ ਸਾਡਾ ਦੋ ਕਿੱਲੋ ਹਲਦੀ ਰੋਜ਼ ਹੀ ਚੱਲਣ ਦੇ ਦੋ ਚਮਚੇ। ਉਹ ਮੈਂ ਯਾਰ
ਨਹੀਂ, ਉਹ ਆਪਾਂ ਨੂੰ ਜ਼ਿਆਦਾ ਵੀ ਇਹ ਖਰਾਬ ਕਰਦੀ ਆ।
ਖਰਾਬ ਕਰਦੀ ਹੈ ਜੀ। ਹੋਰ ਹੋਰ ਹਾਂਜੀ ਹਾਂ, ਬਿਲਕੁਲ।
ਲਿਮਟ ਚ, ਲਿਮਟ ਚ ਜ਼ਿਆਦਾ ਵੀ ਇਹ ਖਰਾਬ ਕਰਦੀ ਹੈ।
ਹਾਂਜੀ ਹਾਂ, ਬਹੁਤ ਔਖਾ ਹਟਾਇਆ ਤਾਇਆ ਸੀ ਉਹ। ਮੈਂ ਆਦਤ ਬਣ ਗਈ ਤੀ।
ਉਹ ਆਦਤ ਬਣ ਗਈ ਉਹਨਾਂ ਨੂੰ, ਸਰੀਰ ਨੂੰ ਆਦਤ ਬਣ ਗਈ, ਦੁੱਧ ਵੀ ਉਹੀ ਵਧੀਆ ਲੱਗਣ ਲੱਗ ਗਿਆ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਮੈਂ ਦੇਖ ਲਓ ਮੰਮੀ, ਮੈਂ ਡਾਕਟਰ ਕੋਲ ਗਿਆ ਜੀ ਲੈ ਕੇ।
ਹੂੰ।
ਮੈਂ ਡਾਕਟਰ ਨੂੰ ਨਾ, ਸਰਜੀਤ ਡਾਕਟਰ ਨੂੰ ਮੈਂ ਕਿਹਾ ਜੀ ਡਾਕਟਰ ਸਾਹਿਬ ਵੀ ਇਦਾਂ ਕਰਕੇ ਗੱਲ ਆ, ਇਹਨਾਂ ਨੂੰ ਵਹਿਮ ਹੋ ਗਿਆ ਵੀ ਨਾ ਤੁਸੀਂ ਇਹਨਾਂ ਨੂੰ ਸਮਝਾਓ ਮਾੜਾ ਜਿਹਾ।
ਹਾਂ, ਹਟਾਓ ਹਾਂ।
ਤੇ ਘਰ ਤੇ ਉਹ ਨਹੀਂ ਤੇ ਨਿਕਲਦੇ ਨਾ, ਸਾਈਕਲ ਚਲਾਉਣਾ।
ਅੱਗੇ ਹੋ ਜਾਓ।
ਉਹ ਲੈ ਹੁਣ ਸਾਨੂੰ ਗੱਲ ਕਰ ਲੈਣ ਦੇ ਕੋਈ।
ਮੇਰਾ ਤਾਂ ਮਸਾਲਾ ਜ਼ਿਆਦਾ।
ਅੱਛਾ,
ਹੈ
ਮੈਂ ਤਾਂ
ਤੇ
ਆ ਤੋਂ ਗਾਜਰਾਂ।
ਅੱਛਾ, ਮੈਂ ਧੋਨੀ ਆ।
ਮੈਂ ਜਾਂ ਡਾਕਟਰ ਸਾਹਿਬ ਨੂੰ ਕਿਹਾ ਮੰਮੀ, ਮੈਂ ਕਿਹਾ ਜੀ ਐਂ ਕਰਕੇ ਵੀ ਇਹਨਾਂ ਨੂੰ ਸਮਝਾਓ ਨਾ ਤਾਂ ਇਹ ਸਾਈਕਲ ਚਲਾਉਂਦੇ ਆ, ਵੀ ਵਹਿਮ ਜਿਹਾ ਹੋ ਗਿਆ ਵੀ ਨਾ ਘਰ ਤੇ ਨਿਕਲਦੇ ਆ।
ਹਾਂ ਹਾਂ।
ਡਾਕਟਰ ਨੇ ਵੀ ਵਿਚਾਰੇ ਨੇ, ਤੁਸੀਂ ਲਾ ਲਓ ਹਿਸਾਬ, ਉਹ ਵੀ ਕਹਾ ਬੰਦਾ ਰੰਗੀਲਾ ਏ।
ਹੂੰ।
ਉਹ ਕਹਿੰਦਾ ਕੋਈ ਨਾ, ਉਹਨੇ ਸਾਰੇ ਪੇਸ਼ੈਂਟ ਰੋਕਤੇ।
ਅੱਛਾ।
ਕਹਿੰਦਾ ਬੁਲਾ ਯਾਰ ਤੂੰ ਆਪਣੇ ਤਾਏ ਨੂੰ ਬੁਲਾ।
ਭਾਈ ਇਹਦੇ ਹੁਣ ਵੀ ਥੱਪੜ ਲਾ ਦਿੰਦੀ ਆ।
ਹਾਂ, ਨਹੀਂ ਫਿਰ ਬੜੇ, ਹਾਂ ਗੁੱਸਾ ਨਹੀਂ ਕਰਿਆ, ਨਹੀਂ ਸਹੀ ਗੱਲ।
ਨਾਲੇ ਐਡੇ ਹੋ ਗਏ, ਪਰ ਉਹਨਾਂ ਨੇ ਮੇਰਾ ਕਦੇ ਗੁੱਸਾ ਨਹੀਂ ਕਰਿਆ। ਚਲ ਹੁਣ ਵੀ ਥੱਪੜ ਮਾਰ ਦਿੰਦੀ ਆ ਮੈਂ।
ਹਾਂ, ਨਹੀਂ ਨਹੀਂ ਚਲੋ ਵਧੀਆ ਗੱਲ ਆ, ਭੈਣ ਭਾਈਆਂ 'ਚ ਪਿਆਰ ਇਦਾਂ ਹੀ ਚਾਹੀਦਾ।
ਹਾਂ, ਜ਼ਰੂਰੀ ਨਹੀਂ ਹੁੰਦਾ ਵੀ ਜੇ ਕਿਹੜੇ ਭੈਣ ਭਾਈ ਚ ਨਹੀਂ ਲੜਾਈ ਹੁੰਦੀ ਛੋਟਿਆਂ 'ਚ, ਸਭ ਚ ਹੁੰਦੀ।
ਹਾਂਜੀ ਹਾਂ ਹਾਂ, ਸਭ 'ਚ ਹੁੰਦੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂ, ਛੋਟੇ ਛੋਟੇ ਬਾਲ ਪਟਾਈ ਬਈ, ਪਰ ਪਿਆਰ ਵੀ ਬਥੇਰਾ ਹੁੰਦਾ।
ਪਿਆਰ ਵੀ ਬਥੇਰਾ, ਅਸੀਂ ਬਥੇਰਾ ਲੜੇ, ਅਸੀਂ ਬਥੇਰਾ ਲੜੇ ਮੰਮੀ।
ਜਿੱਥੇ ਲੜਾਈ ਆ ਉੱਥੇ ਪਿਆਰ ਵੀ ਆ।
ਮੰਮੀ ਕਹਿੰਦੀ ਫੂਲ ਵਾਲੀ ਜਿੰਨਾ ਕਹਿੰਦੇ ਰਵਿੰਦਰ ਤੇ ਬੰਟੀ ਭਾਜੀ ਲੜੇ ਆ,
ਬਹੁਤ। ਹੂੰ।
ਹਾਂ,
ਵਾਹਿਗੁਰੂ ਵਾਹਿਗੁਰੂ ਨਾ ਕੋਈ ਨਹੀਂ ਲੜਿਆ। ਪਹਿਲਾਂ ਆਹ ਦੇਖਿਓ ਹੋਰ ਪਾਣੀ ਫੜੇ ਨਹੀਂ
ਹੋ ਜਾਂਦੀ ਤੀ, ਪਰ ਨਿਆਣੇ ਹੁੰਦੇ ਤੇ ਜੀ ਜਦ।
ਹਾਂ
ਹੁਣ ਚਲੋ ਸੋਝੀ ਆ ਗਈ ਹੌਲੀ ਹੌਲੀ, ਹੁਣ ਪਤਾ ਲੱਗ ਗਿਆ,
ਹਾਂ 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 ਖੁਸ਼ਬੂ ਦੇ
ਬਸ ਠੀਕ ਹੈ।
ਖੁਸ਼ਬੂ ਆਉਣ ਲੱਗ ਗਈ ਸਬਜ਼ੀ ਦੀ ਐਨ ਟੌਪ ਦੀ। ਤੇ ਮੇਰੀ
ਥੋੜੀ ਜਿਹੀ ਤਾਂ ਸਬਜ਼ੀ ਦੇ ਵੱਟ ਕੱਢਦੀ ਆ।
ਮੈਂ ਕਹਾ, ਮੈਂ ਅੱਜ ਕਿਹਾ, ਮੈਂ ਕਿਹਾ ਤੁਸੀਂ ਤਿਆਰ ਨਹੀਂ ਹੋਏ, ਇਹਨਾਂ ਨੂੰ ਡੈਰੀ 'ਚ ਟਾਈਮ ਲੱਗ ਗਿਆ।
ਹਾਂ,
ਮੈਂ ਕਦੇ ਮੈਂ ਰੋਟੀ ਵੀ ਬਣਾ ਲਈ, ਮੈਂ ਨਹਾ ਵੀ ਲਈ, ਤੇਰੇ ਨਾਲ ਵਿਆਹ ਹੀ ਮੈਂ ਤਾਂ ਕਰਾਇਆ, ਤੂੰ ਛੇਤੀ ਕੰਮ ਕਰ ਲੈਂਦੀ ਆ। ਉਹਦੇ ਵਿੱਚੋਂ ਪੰਜ ਲਿਸਟ ਮਾਰ ਲੈਂਦੀ ਆ।
ਉਹ ਮੈਂ ਕਿਹਾ ਤਾਂ ਹੀ, ਮੈਂ ਕਿਹਾ ਤਾਂ ਹੀ ਜਲਦੀ ਤਿਆਰ ਹੋਵਾਂਗੇ ਜੀ।
ਹਾਂ, ਹੋ ਜਾਂਦਾ ਏ, ਹੋ ਜਾਂਦਾ ਏ।
ਹਾਂ
ਉਹ ਜਦ ਨਾ ਜਿਉਂ ਜਿਉਂ ਧੀ ਪੁੱਤ ਉਹਨਾਂ ਗੱਲਾਂ 'ਚ ਵਿਚਰਦਾ, ਆਪਣੇ ਆਪ ਸਮਝ ਆ ਜਾਂਦੀ ਹੈ ਇਹਨਾਂ ਗੱਲਾਂ ਦੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂ ਇਹ ਤਾਂ ਹੈ ਜੀ।
ਠੀਕ ਨੀ? ਆਈ ਸਭ
ਮੈਨੂੰ ਅੱਜ ਡੈਰੀ 'ਚ ਟਾਈਮ ਲੱਗ ਗਿਆ, ਵੈਸੇ ਤਾਂ ਮੈਂ ਹੋ ਗਿਆ ਤਾਂ ਜੀ ਜਲਦੀ ਵਿਹਲਾ, ਪਰ ਡੈਰੀ 'ਚ ਭੀੜ ਥੋੜ੍ਹੀ ਜਿਹੀ ਜ਼ਿਆਦਾ ਤੀ।
ਹੂੰ। ਪਾਪਾ ਮੈਨੂੰ ਕਹਿੰਦੇ ਜੈਸਮੀਨ ਨੂੰ ਫੋਨ ਕਰਕੇ ਪੁੱਛ, ਮੈਂ ਸਿੱਧਾ ਜੈਸਮੀਨ ਨੂੰ ਨਹੀਂ ਤੈਨੂੰ ਕਰਿਆ।
ਹਾਂਜੀ
ਤੂੰ ਕਹਿੰਦਾ ਮੰਮੀ ਰਸਤੇ 'ਚ ਆ ਬਈ ਨਾ, ਗੱਡੀ 'ਚ ਬੈਠਣ ਲੱਗੇ ਦਸ ਮਿੰਟ।
ਹਾਂਜੀ।
ਉਹ ਪਾਪਾ ਨੇ ਪਤਾ ਕਿਆ ਕਿਹਾ? ਕਹਿੰਦਾ ਮੈਂ ਜਾਣਦਾ ਤੇਰੇ ਜਵਾਈ ਦੇ ਦਸ ਮਿੰਟ।
ਹਾਂ,
ਆਪਣੀ ਇੰਨੀ ਵੱਡੀ
ਉਹ ਕਿਆ ਕਰੀਏ ਜੀ, ਹੁਣ ਲੇਟ ਫੇਟ ਹੋ ਹੀ ਜਾਂਦਾ ਬੰਦਾ। ਲਓ ਜੀ, ਕੁੱਕਰ ਧਰਿਆ ਵਾ ਕਰਨਵੀਰ ਸਿੰਘ ਦਾ, ਆਹ ਦੇਖੋ ਨਾਮ
ਉਹੀ ਤਾਂ ਗੱਲ।
ਗਾਜਰਾਂ ਸਬਜ਼ੀ ਨਹੀਂ ਬਣਾਉਣੀ ਹੈਗੀ।
ਕਰਨਵੀਰ ਸਿੰਘ।
ਹਾਂ, ਗਜਰੇਲਾ
ਵਾਹ ਜੀ ਵਾਹ।
ਅੱਛਾ, ਕਹਿੰਦੇ ਬਹੁਤ ਮਸਲਾ।
ਇੱਧਰ ਦਾਲ ਬਣ ਰਹੀ ਹੈ ਜੀ, ਇਹ ਮਾਸੀ ਜੀ ਵਾਸਤੇ ਬਣ ਰਹੀ ਆ।
ਅੰਨੀ ਗਲਾ ਕਿੱਥੇ ਸਾਹਮਣੇ
ਇਹ ਥੋੜੀ ਜੀ ਮਤਲਬ ਇਹ ਮਸਾਲਿਆਂ ਮਸੂਲਿਆਂ ਦੇ ਬਗੈਰ, ਇਹ ਮੰਮੀ ਮੈਨੂੰ ਲੱਗਦਾ ਮਸਾਲੇ ਮਸੂਲਿਆਂ ਦੇ ਬਗੈਰ ਹੋਣੀ ਮਾਸੀ ਜੀ ਵਾਸਤੇ ਹੈ ਜੀ ਖਿਚੜੀ ਦਾਲ।
ਹਾਂ, ਇਹ ਕਿਸੇ ਹਾਂ ਹਾਂ ਖਿਚੜੀ ਦੀ ਦਾਲ ਆ।
ਹਾਂਜੀ,
ਸਿੰਪਲ ਦੀ, ਬਸ ਕੁਝ ਨਹੀਂ ਹੈਗਾ ਇਹਦੇ ਚ। ਹਲਦੀ ਔਰ ਨੂਣ ਆ।
ਠੀਕ ਆ ਠੀਕ ਆ ਠੀਕ ਆ ਠੀਕ ਆ ਜੀ।
ਫਿਰ ਡਾਕਟਰ ਨੇ ਵੀ ਜਮਾ ਹੀ ਬੰਦ ਕਰਿਆ ਨੀ ਮਿਰਚ ਮੁਰਚ ਬੱਚੇ ਕਰਕੇ, ਵੀ ਪਾਓ ਹੀ ਨਾ ਤੁਸੀਂ, ਛੋਟੀ ਆ ਨਾ ਉਹ,
ਹਾਂਜੀ ਹਾਂ ਹਾਂ ਹਾਂ, ਇਹ ਤਾਂ ਹੈ ਜੀ, ਪਾਓ ਨਾ। ਹਾਂਜੀ ਹੂੰ।
ਆ ਗਏ ਮੈਨੂੰ ਲੱਗਦਾ ਥੱਲੇ
ਵੀ ਤਾਂ ਕਰਕੇ ਅਸੀਂ।
ਲਓ ਜੀ, ਨੀਚੇ ਆ ਗਈ ਗੱਡੀ, ਦੇਖਦੇ ਆ ਹੁਣ ਜਾ ਕੇ।
ਦੇਖੋ ਤਾਂ।
ਆਵਾਜ਼ ਤਾਂ ਲੱਗਦੀ ਗੱਡੀ ਦੀ। ਤੇ ਡੈਡੀ ਆਏ ਆ ਇਕੱਲੇ, ਚਾਚਾ ਜੀ ਪਿੱਛੇ ਹੋਣੇ ਹਜੇ ਤਾਂ।
ਮੈਂ ਉਹੀ ਤਾਂ ਕਹਿਣੀ ਆ,
ਆਹ ਰਵਿੰਦਰ, ਉਹ ਕੁੜੀ ਦਾ ਕੰਮ ਹੈ ਬਹੁਤ ਕਰਨਾ ਚਾਹੁੰਦੀ ਆ ਅੱਗੋਂ ਜਸਮੀਨ।
ਹਾਂਜੀ, ਕੌਣ ਜੀ? ਹਾਂ
ਸਭ ਕੁ ਕਰ ਲੈਣਾ ਮੈਂ, ਜੇ ਤੁਸੀਂ ਬੋਲੇ ਦੇਖਿਓ ਫਿਰ।
ਹਾਂ, ਨਹੀਂ ਮੈਂ ਤਾਂ ਕੋਈ ਨਹੀਂ ਬੋਲਦਾ।
ਮੈਂ ਵੀ ਗਾਜਰਾਂ ਧੋ ਦੇ ਗਜਰੇਲਾ ਬਣਾਉਂਦਾ।
ਅੱਛਾ, ਅੱਜ ਗਜਰੇਲਾ ਵੀ ਚੱਲੂਗਾ।
ਇਹ
ਠੀਕ ਹੈ ਤੂੰ।
ਸਹੀ ਗੱਲ ਆ ਜੀ। ਇੱਧਰ ਮਿਲੋ ਜੀ ਡੈਡੀ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਿਆ ਰੌਲਾ ਪੈ ਗਿਆ?
ਰੌਲਾ ਜੀ ਅੱਜ ਡਿਸ਼ਾਂ ਕਈ ਬਣ ਰਹੀਆਂ ਜੀ।
ਹਾਂ ਦੇਖਿਆ, ਹਾਂ
ਸਬਜ਼ੀ ਭਾਜੀ ਤਾਂ ਹੈਗੀ ਉਹਦੀ ਵੀ ਚੱਲ ਬਣਾਉਣੀ ਆ, ਤੁਹਾਡੀ ਕੁੜੀ ਗਜਰੇਲੇ ਨੂੰ ਵੀ ਫਿਰਦੀ ਹੈ, ਕਹਿੰਦੀ ਮੈਂ ਆ ਵੀ ਵਿੱਚੇ ਬਣਾ ਲੈਣਾ।
ਬਣ ਸਕਦਾ, ਕੋਈ ਬੜੀ ਗੱਲ ਨਹੀਂ, ਕਰਨ ਦੇ ਹਿੰਮਤ
ਸਭ ਕਰ ਲੈਣਾ ਮੈਂ ਯਾਰ, ਇਹ ਮੇਰਾ ਮਨੋਬਲ ਤੋੜੀ ਜਾਂਦੇ ਐ ਨਹੀਂ ਕਹਿੰਦੇ ਵੀ ਕਰਦੇ ਛੱਕ ਕੱਟ ਦੇ ਪੱਟੀ।
ਕਰੂਗੀ, ਚੱਕ ਦੇ ਫੱਟੇ, ਕੋਈ ਗੱਲ ਨਹੀਂ, ਹੈਗਾ ਮੈਂ ਖਾਣ ਨੂੰ, ਪਰਵਾਹ ਕਾਹਤੇ ਕਰੀਦਾ।
ਹਾਂ ਬਸ ਮਿੱਠਾ ਘੱਟ ਪਾ ਦੇਣਾ।
ਮੈਂ ਇਹਨਾਂ ਨੂੰ ਮੈਂ ਦੋਨਾਂ ਨੂੰ ਨਹੀਂ ਕੁਛ ਕਹਿ ਸਕਦੀ, ਇੱਕੋ ਰੱਸੀ ਦੇ ਆ।
ਉਹ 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 ਨਾਲੇ ਉਧਰ ਕਹੀ ਜਾਂਦੀ ਕਹੀ ਮਿੱਠਾ ਘੱਟ ਪਾਉਣਾ ਪਰ।
ਹਾਂ, ਮਿੱਠਾ ਘੱਟ ਸੀਗਾ, ਉਹ ਬਾਅਦ ਚ ਅਸੀਂ ਊਂ ਖਾ ਲੂੰਗੇ ਨਾਲ ਮਿੱਠਾ ਤਾਂ ਕਿਆ ਹੋਊਗਾ।
ਲੈ, ਇਹਨਾਂ ਦਾ ਮਿੱਠਾ ਰੱਬ ਦੇਵੇ।
ਆ ਦੇਖੋ ਉਧਰ ਆ ਭਰ ਕੇ ਰੱਖਿਆ ਵਾ।
ਸਾਡੇ
ਕਿਆ
ਆਹ ਦੇਖੋ ਪਾਪਾ ਦੀਦੀ ਆਹ ਲੈ ਜਾ ਬਸ ਗੋਭੀ।
ਐਵੇਂ ਥੋੜ੍ਹਾ ਤੁਹਾਡੇ 'ਚ ਦਿਮਾਗ ਖਰਚਣਾ ਹੁੰਦਾ ਬੰਦੇ ਦਾ।
ਨਹੀਂ,
ਉੱਥੇ ਝਾੜੂ ਲਾ ਦੇਵਾਂ ਮੈਂ ਮੜਾ ਜਿਹਾ।
ਸਹੀ ਗੱਲ ਆ ਜੀ। ਹਾਂ, ਇਹ ਵੀ ਗੱਲ ਸਹੀ ਆ ਡੈਡੀ ਦੀ।
ਹਾਂ
ਦਿਮਾਗ ਖਰਚਣਾ ਭਾਈ ਕਾਜੂ ਬਦਾਮ ਤਾਂ ਜ਼ਰੂਰੀ ਆ।
ਹਾਂ
ਜੈਸਮੀਨ ਵੈਸੇ ਸਹੀ ਗੱਲ ਆ, ਮੈਂ ਵੀ ਲਿਆਵਾਂ ਕਿਲੋ
ਪਾਪਾ ਇੱਕ ਸਬਜ਼ੀ ਮੈਂ ਬਣਾਤੀ, ਆ ਦੇਖੋ।
ਹਾਂ, ਵੈਰੀ ਗੁੱਡ। ਕਿਆ ਬਣਾਤਾ?
ਇਹ ਇਹ ਉਹਨਾਂ ਪਾਪਾ ਰਾਜਮਾ ਹੈ, ਇਹ ਸਾਡਾ ਰਾਸਣ ਹੈ, ਰਾਜਮਾ ਚੌਲ ਨਿਆਣਿਆਂ ਦਾ।
ਹਾਂ
ਸਾਡਾ ਰਸ।
ਰਵਿੰਦਰ ਪਤਾ ਕਿਆ, ਜਦ ਬਲੌਗ ਨਹੀਂ ਤੇ ਨਾ ਬਣ ਦਿੰਦੇ ਸੀ, ਮੰਮੀ ਨੂੰ ਪਤਾ ਕਿਆ ਕਹਿਣਾ, ਸਾਡਾ ਜਨਮ ਦਿਨ ਨਾ ਮਨਾਇਓ ਮਨਾਇਓ ਮੈਂ
ਹਾਂ, ਕਰ ਗਿਆ ਮੈਂ।
ਹਾਂ
ਕੜੀ ਚੌਲ ਬਣਾ ਦਿਓ, ਅਸੀਂ ਖੁਸ਼ ਆ।
ਹੂੰ
ਅੱਛਾ, ਸ਼ੁਰੂ ਤੋਂ ਮਤਲਬ ਕੜੀ ਚੌਲ ਖਾ ਕੇ ਹੀ ਹੋਏ।
ਹਾਂ ਕੜੀ ਚੌਲ ਵਾ ਸ਼ੁਰੂ ਤੋਂ
ਕਰਨ ਵੀ ਮੈਂ ਕਹਿੰਦਾ ਬਹੁਤ ਖਾਂਦਾ ਜੀ ਚੌਲ।
ਭਾਈ ਅੱਜ ਤਾਂ ਪੁੱਛੇ ਨਾ ਤੁਸੀਂ।
ਉਹਨੇ ਇੱਕ ਦਿਨ ਨਾ ਜੀ, ਮੈਂ ਤੁਹਾਨੂੰ ਦੱਸਦਾ, ਹਜੂਰ ਹਜੂਰ ਸਾਹਿਬ ਲੰਗਰ ਹੁੰਦਾ ਜੀ ਬਹੁਤ ਸਵਾਦ, ਇਹਨੇ ਪਵਾ ਤਾਂ ਲਏ ਚੌਲ
ਹੂੰ
ਨਿਡਾਨ ਸਿੰਘ ਜੀ ਦੇ
ਖੁੱਲੇ ਜੇ ਖੁੱਲੇ ਜੇ ਚੌਲ ਪਵਾ ਲਏ। ਮੈਂ ਚਲੋ ਖਾ ਕੇ ਉੱਠ ਗਿਆ, ਮੈਂ ਸਾਹਮਣੇ ਖੜਾ, ਮੈਂ ਕਿਹਾ ਚੱਲ ਕਰਨ ਉੱਠੇ ਵੀ ਫਿਰ ਚੱਲਦੇ ਇਕੱਠੇ ਕੰਮ।
ਇਹ ਕੁਆੜ ਗਏ ਹੋਣੇ ਆ।
ਇਹ ਇਹ ਕਦੇ ਇੱਧਰ ਨੂੰ ਵਲ ਜਾ ਖਾਵੇ,
ਪਤਾ ਸਵਾਦ ਹੁੰਦੇ ਆ ਉਹ।
ਮੈਂ ਕਿਹਾ ਲੈ ਵੀ ਅੜ ਗਏ, ਪਰ ਖਾ ਗਿਆ। ਦੇਖੋ ਉਹਦਾ ਵਿਚਾਰਾ, ਇਹਨੂੰ ਪਤਾ ਤਾਂ ਵੀ ਉਰੇ ਝੂਠ ਛੱਡ ਨਹੀਂ ਹੋਣੀ ਵੀ ਗੁਰਦੁਆਰੇ 'ਚ ਬੈਠੇ ਆ, ਪਰ ਖਾ ਲਏ ਇਹਨੇ ਵਿਚਾਰੇ ਨੇ ਔਖੇ ਸੌਖੇ,
ਹਾਂ, ਵੀ ਦੋ ਟਿੱਕਾ ਜ਼ਿਆਦਾ ਹੀ ਚੱਲੂਗਾ।
ਪਰ ਬਲ ਜੇ ਬਹੁਤ ਖਾਦੇ ਇਹਨੇ ਵੀ, ਜ਼ਿਆਦਾ ਪਵਾ ਹੋ ਗਏ ਯਾਰ।
ਚੱਲ ਕੋਈ ਨੀ।
ਮੰਮੀ ਤੁਸੀਂ ਇੱਕ ਕੰਮ ਕਰਦੇ ਹੁਣ ਤੱਕ ਕੁਝ ਨਹੀਂ ਕਰਨਾ, ਇਹਨਾਂ ਨੂੰ ਘਰੇੜ ਦੇ ਫਟਾਫਟ।
ਸਭ ਤੋਂ ਔਖਾ ਕੰਮ ਮੈਂ
ਹਾਂ,
ਹੈ ਕੋਈ ਬੈਠ ਕੇ ਹੀ ਕਰਨਾ ਹੈ।
ਹੁਣ ਵੀ ਕਹਦੇ ਮੈਂ ਕਰ ਲੂੰਗੀ ਆਪੇ।
ਚੱਲ ਮੈਂ ਕਰ ਲੂੰਗੀ, ਜਾਓ ਪਾਪਾ ਨਿਕਲ ਜਾਓ ਬਸ।
ਉਹ ਤੈਨੂੰ ਘਰੇੜਨੇ ਦੀ ਲੋੜ ਨਹੀਂ, ਧੋਏ ਹੋਏ ਨੇ, ਧੋ ਕੇ ਸਾਫ਼ ਕਰ ਲਓ, ਕੱਚੀਆਂ ਹੀ ਆ ਇਹ।
ਹੋਰ ਕਿਆ ਮੰਮੀ ਨੇ।
ਮੈਂ ਕਹਿੰਦਾ ਇਦਾਂ ਹੀ ਕਰ ਲਓ ਜੀ ਕੱਦੂਕਸ
ਕੋਈ ਨਾ ਕੋਈ ਨਾ, ਕਰਦੀ ਮੈਂ ਤਾਂ
ਹੂੰ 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 ਟੱਕਣੀ ਬਸ,
ਘਰੇੜਨੇ ਨਾਲ।
ਹੱਸਦੀ ਆ, ਕਰ ਕਰਦੀ
ਹਾਂਜੀ ਹਾਂ,
ਧੋ ਕੇ ਸਾਫ਼ ਕਰ ਦੇ ਬਸ ਇਹਨਾਂ ਨੂੰ ਇੱਕਣੀ
ਉਹ ਮਸ਼ੀਨ ਜੀ ਲੈ ਕੇ ਆਉਂਗੇ ਜੈਸਮੀਨ ਹਨਾ? ਇੱਕ ਡੈਡੀ ਮਸ਼ੀਨ ਜੀ ਦੇਖੀ ਜੀ ਅਸੀਂ, ਜਿਹੜਾ ਜੂਸ ਨਹੀਂ ਕੱਢਦੀ ਹੁੰਦੀ ਜਿੱਦਾਂ ਜੀ, ਐਦਾਂ ਉਹਦੇ ਉੱਪਰ ਨੂੰ ਗਾਜਰ ਪਾਓ, ਘਮਾਈ ਜਾਓ, ਕੱਦੂਕਸ ਕਰਕੇ ਕੱਢੀ ਜਾਂਦੀ ਜੀ।
ਹਾਂ ਜੀ
ਹੋ ਸਕਦੀ ਹੈ।
ਉਹ ਬਹੁਤ ਵਧੀਆ ਲੱਗੀ, ਉਹ ਲੈ ਕੇ ਆਉਣੀ।
ਅੱਜ ਪਤਾ ਨਹੀਂ ਗਿਆ ਮੈਡੀਕਲ ਸਟੋਰ ਕਾਹਤੇ ਬੰਦ ਆ ਸਾਰੇ,
ਅੱਜ ਤਾਂ ਕੁਛ ਨਹੀਂ ਹੈਗਾ ਜੀ ਐਸਾ। ਅੱਛਾ
ਪ੍ਰੋਪਰ ਮੈਡੀਕਲ ਸਟੋਰ ਬੰਦ ਤੇ
ਸਾਰੇ ਹੀ।
ਸ਼ਹੀਦੀ ਪੁਰਬ ਕਰਕੇ
ਐ ਕਿਵੇਂ ਹੋ ਸਕਦਾ?
ਕਮਾ
ਪਤਾ ਨਹੀਂ ਹੁਣ ਜਿਹੜੇ ਨਿੱਜੀ ਹਸਪੀਟਲਾਂ ਦੇ ਆਪਣੇ ਅੰਦਰ ਹੈ, ਨਿੱਜੀ ਉਹ ਖੁੱਲ੍ਹੇ ਤੇ ਬਾਹਰ ਵਾਲਾ ਬੰਦ ਹੈ।
ਹੂੰ
ਹਸਪੀਟਲ ਦੇ ਸਾਹਮਣੇ ਸਰਕਾਰੀ ਦੇ ਸਾਰੇ ਬੰਦ ਤੇ।
ਕੋਈ ਕਾਰਨ ਹੋ ਸਕਦਾ ਜੀ। ਵੈਸੇ ਤਾਂ ਪਹਿਲੀ ਵਾਰ ਹੀ ਸੁਣਿਆ ਵੀ ਇਹ ਹਾਂ ਵੀ ਮੈਡੀਕਲ
ਹਾਂ
ਵੀ ਦਵਾਈ ਵਾਲੇ ਸਟੋਰ ਬੰਦ ਹੋਣਾ, ਇਹ ਤਾਂ
ਸਟੋਰ ਵੀ। ਹਾਂਜੀ ਹਾਂ ਹਾਂ ਹਾਂ,
ਹੋ
ਕਰੋਨਾ ਦੇ ਨਹੀਂ ਹੋਣ ਦਿੱਤੇ।
ਸਹੀ ਗੱਲ ਆ ਜੀ, ਇਹ ਤਾਂ ਕਰੋਨਾ 'ਚ ਵੀ ਚੱਲਦੇ ਰਹੇ।
ਪਰ ਕੋਈ ਹੋ ਸਕਦਾ ਚੱਕਰ, ਚਲੋ ਹੁਣ ਹਨਾ ਇਹਨਾਂ ਦਾ ਵੀ
ਹੋ ਸਕਦਾ।
ਹੂੰ
ਅਹ ਜਿੱਦਾਂ ਹੁਣ ਕਹਿ ਇਹਨਾਂ ਦੀ ਯੂਨੀਅਨ ਯਾਨੀਅਨ ਤਾਂ ਨਹੀਂ ਡੈਡੀ ਹੁੰਦੀ ਜੀ?
ਹਾਂ, ਹੁੰਦੀ ਆ।
ਹੁੰਦੀ ਹੈ ਜੀ। ਫੇਰ ਤਾਂ
ਹਾਂ, ਇਹ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਨਹੀਂ ਜਾਂਦੇ ਹੁੰਦੇ ਇਹ, ਇੱਕ ਦੋ ਕੁ ਹੋਰ ਛੱਡ ਛੱਡ ਦਿੰਦੇ ਆ, ਇਹ ਦਸ ਦਿਨ ਦੀ ਛੁੱਟੀਆਂ ਮਨਾਉਂਦੇ ਆ ਵੀ।
ਅੱਛਾ ਜੀ।
ਐਕਣੀ ਕੱਪੜਿਆਂ ਵਾਲੇ ਦੀ ਵੀ ਯੂਨੀਅਨ ਆ ਇੱਕ, ਉਹ ਵੀ ਮਨਾਉਂਦੇ ਆ।
ਹੂੰ। ਉਹੀ ਫਿਰ ਜਦ ਇਹ ਸਾਰੇ ਹੀ ਬੰਦ ਆ, ਫਿਰ ਤਾਂ ਯੂਨੀਅਨ ਵਿੱਚ ਅਨਾਉਂਸਮੈਂਟ ਹੋਈ ਵੀ ਹੋਣੀ ਆ।
ਮੰਮੀ ਪੰਜ ਛੇ ਪਿਆਜ਼ ਬਣਾਈ।
ਉਹ ਦਿੱਕਤ ਹੋਈ ਵੀ। ਹਾਂ,
ਹੂੰ, ਹੁਣ ਤਾਂ ਹਰੇਕ ਚੀਜ਼ ਦੀ ਉਹ ਯੂਨੀਅਨ ਬਣੀ ਹੋਈ ਹੈ ਜੀ।
ਏਕਤਾ ਵਿੱਚ ਬਲ ਹੈ।
ਬਿਲਕੁਲ ਬਿਲਕੁਲ, ਹਾਂਜੀ ਹਾਂ।
ਤੇ ਤਾਂ ਹੀ ਮੈਂ ਕਹਿੰਦੀ ਮੇਰਾ ਮਨੋਬਲ ਤੋੜੀ ਜਾਂਦੇ ਤੇ ਕੁਛ ਨਹੀਂ ਹੋਣਾ ਤੇ
ਨਾ ਨਾ, ਅਸੀਂ ਤਾਂ ਅਸੀਂ ਬਾਹਰ ਬਹਿ ਜਾਣਾ ਹੁਣ, ਸਾਰਾ ਕੁਝ ਤਾਂ ਹੀ ਕਰਨਾ।
ਬਸ ਮੈਂ ਕਰ ਦੇਣਾ। ਹਾਂ
ਚੱਕ ਦੇ ਫੱਟੇ।
ਡਾ ਦੇ ਤੋਤੇ।
ਹਾਂ, ਆਏ ਥੋੜੀ।
ਵੈਸੇ ਆਓ ਕਿਆ ਕਰ ਤੁਸੀਂ ਜੈਸਮੀਨ, ਕਿਆ ਹੈ ਪੁੱਤ?
ਉਹ ਮਾਸੀ ਜੀ ਵਾਸਤੇ ਦਾਲ ਧਰੀ ਹੋਈ ਹੈ ਜੀ।
ਮੰਮੀ ਦੀਦੀ ਨੂੰ ਦਾ, ਮਾਸੀ ਨੂੰ ਦਾਲ
ਹਾਂਜੀ ਹਾਂ। ਤੇ ਵੈ- ਵੈਸੇ ਮੰਮੀ ਬਣ ਗਈ ਹੋਣੀ, ਮੈਂ ਕਹਿੰਦਾ ਕਾਫੀ ਦੇਰ ਦੀ।
ਇੱਕ ਮੈਨੂੰ ਹੋਰ ਗੱਲ ਦੱਸ, ਮੇਰੀ ਯਾਦ ਆ ਗਈ ਵੀ ਮੈਂ ਭੁੱਲ ਜਾਣਾ ਵਿੱਚ ਵੀਡੀਓ ਦੇ ਪੁੱਛਾਂ ਤੇ ਸਾਡੀ ਮੈਂਸ ਪਕਾਉਣੀ ਪੂਰੀ ਸਵਾਉਣੀ ਆ
ਹਾਂ ਹਾਂਜੀ।
ਨਹੀਂ, ਆਦ ਕਿ ਯਾਦ?
ਜ਼ਿਆਦਾ।
ਹਾਂ,
ਹਾਂਜੀ ਹਾਂ, ਨਹੀਂ ਨਹੀਂ ਕਰ ਦੇਣਾ ਜੀ, ਹੁਣ ਮੈਂ ਕਰਿਆ ਪ੍ਰਾਹੁਣਾ ਸਾਹਿਬ ਨੂੰ ਫੋਨ।
ਉਹਨੂੰ ਵੀ ਦੇਖ ਪੁੱਤ, ਨਹੀਂ ਉਰੀ ਸੂਟ ਪਾਉਣਾ ਉਹਨੇ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ ਜੀ।
ਸੂਣ ਦੀ ਤਾਂ ਚੱਲ ਕੋਈ ਗੱਲ ਨਹੀਂ।
ਹੂੰ।
ਆ ਨਹੀਂ ਵੀ ਮੈਨੂੰ ਆਏ ਵੀ ਹੁਣ ਤਾਂ ਚੱਲ ਜੂਗੀ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਇਹ ਮੈਸਾਂ ਨਹੀਂ ਰੁਕਦੀਆਂ ਹੁੰਦੀਆਂ ਜੀ।
ਹਾਂ
ਮੈਂਸ ਤਾਂ ਇੱਕ ਮੇਰੇ ਕੋਲ ਬਹੁਤ ਕੰਮ ਦੀ ਤੀ ਜੀ, ਪ- ਉਹ ਪਰ ਥੋੜੀ ਜਿਹੀ ਨਾ ਉਹਦੀ ਉਮਰ ਜ਼ਿਆਦਾ ਹੋ ਗਈ ਤੀ, ਨਹੀਂ ਤਾਂ ਤੁਹਾਨੂੰ ਉਹ ਦੇਣੀ ਤੀ, ਮੈਂਸ ਬਹੁਤ ਸਾਊ ਤੀ।
ਜੀ। ਉਹ
ਆ ਮੈਂ ਇੱਕ ਗੱਲ ਹੋਰ ਸੁਣੀ ਵੀ ਸਾਡੀ ਵੀ ਜਸਮੀਨ ਹੈ ਮੈਂ ਸੋਨਾ ਸਿੱਖਦੀ ਆ।
ਹਾਂਜੀ ਹਾਂ, ਲਾਹੌਰ ਮੈਂ ਇਹਦੀ ਇਹਦਾ ਕਲਿੱਪ ਲਿਆ ਹੋਇਆ, ਵੀਡੀਓ ਬਣਾਈ ਹੋਈ ਦੀ, ਮੈਂ ਤੁਹਾਨੂੰ ਦਿਖਾਨਾ ਹੁਣ।
ਹੂੰ
ਉਹ ਬਣੀ ਹੈ ਜਸੀਏ, ਇਹ ਚੋਣੀਆਂ ਨਾ ਸਿੱਖ।
ਉਹ ਹੁਣ
ਨਹੀਂ ਆ, ਪਰ ਮੇਰਾ
ਕਾਹਤੇ
ਇਹ
ਕੁਛ ਨਹੀਂ ਹੈਗਾ, ਮੇਰਾ ਵੀਰ ਕੱਲਾ ਲੱਗਿਆ ਰਹਿੰਦਾ।
ਮੈਂ ਵੀ ਚਾਹੇ ਲੱਗ ਕਹੀ ਜਾ, ਮੈਂ ਇਹਨੇ ਕਿਹੜੇ ਹਟਣਾ। ਵਧੀਆ ਵਧੀਆ, ਮੈਂ ਤਾਂ ਆਪ
ਮੈਂ ਕਿਸੇ ਮੈਂ ਕਿਸੇ ਕਰਕੇ ਨਹੀਂ ਸਿੱਖਦੀ।
ਇਹਨੂੰ ਕਰ ਦਵਾਂ, ਇਹਨੂੰ ਕਰ ਦਵਾਂ ਕਰੰਟ?
ਨਹੀਂ ਨਹੀਂ, ਹਲੇ ਪਿਆਜ਼ ਪਾਉਣੇ ਆ, ਪਿਆਜ਼।
ਸਾਰੇ ਰਲ ਮਿਲ ਕੇ ਕਰੋ।
ਪਾਪਾ ਤੁਸੀਂ ਪਿ- ਉਹ ਕੱਦੂਕਸ ਕਰ ਦਿਓ ਪਲੀਜ਼, ਮੂਲੀਆਂ ਆਹ ਗਾਜਰਾਂ ਫੜਾ ਦਿਓ ਮੰਮੀ ਪਾਪਾ ਨੂੰ।
ਕਰ ਲਓ, ਕਰ ਲਓ।
ਮੰਮ- ਮੰਮੀ ਮੰਮੀ ਨੂੰ ਪਤਾ ਨਾ, ਮੰਮੀ ਚਾਹੁੰਦੇ ਆ ਮੈਂ ਤਾਂ ਕਰਕੇ ਕੋਈ ਕੋਈ ਵਜ੍ਹਾ ਹੁੰਦੀ ਆ, ਇਹ ਜੈਸਮੀਨ ਸਮਝੀ ਨਹੀਂ ਹੈ ਮੰਮੀ,
ਲੈ ਵੀ ਆ।
ਹਾਂ
ਇਹ ਕੋਈ ਵਜ੍ਹਾ ਹੁੰਦੀ ਆ।
ਇਹ ਕਿਹੜੇ ਹੱਥ ਲੱਗਣ ਦਿੰਦੇ ਆ?
ਲੈ
ਗੱਲ ਪਰ ਹੋਰ ਆ ਮੰਮੀ ਗੱਲ, ਮੈਂ ਐਸਾ ਹੱਥ ਉਹ ਪੈ ਜਾਂਦੀ ਜਿਹੜੀ ਕੱਲੀ ਮੈਸ ਹੋਵੇ ਇੱਕ ਦਿਨ, ਮਤਲਬ ਇੱਕੇ ਇੱਕ।
ਵੀ ਉਹਨੇ ਚੋਈ ਜਾਣਾ, ਉਹਨੇ ਚੋਈ ਜਾਣਾ।
ਹਾਂ, ਸਾਡੇ ਤਾਂ ਇਦਾਂ ਜੀ, ਸਾਡੇ ਹੁਣ ਜਿਹੜੀਆਂ ਬਾਈ ਚ ਆਉਂਦਾ ਉਹ ਉਹ ਕਦੇ ਮੈਂ ਵੀ ਚੋ ਲੈਂਦਾ, ਸਾਡੇ ਨਹੀਂ ਕੋਈ ਵੀ ਹੱਥ ਪੈਂਦੀ।
ਹਾਂ, ਉਹ ਹੱਥ ਨਹੀਂ ਪੈਣੀ ਉਹ।
ਹਾਂਜੀ ਹਾਂ, ਕਿਉਂਕਿ ਅਦਲਾ ਬਦਲੀ ਹੋਈ ਜਾਂਦੀ ਆ ਨਾ, ਕਦੇ ਉਹਦੇ ਥੱਲੇ ਦੂਜੀ ਥੱਲੇ ਬਾਈ ਬਹਿ ਗਿਆ, ਦੂਜੀ ਥੱਲੇ ਮੈਂ।
ਹੂੰ ਵਧੀਆ ਹੈ। ਨਾਲੇ ਪਤਾ ਕਿਆ ਗੱਲ ਰਵਿੰਦਰ, ਐਮਰਜੈਂਸੀ ਨੂੰ ਚੱਲ ਵੈਸੇ ਤਾਂ ਪਰਮਾਤਮਾ ਕਿਸੇ ਪਰ ਲਿਆਵੇ ਨਾ, ਤੇ ਕਈ ਵਾਰ ਚੱਲ ਬੰਦਾ ਉੱਧਰ ਉੱਧਰ ਗਿਆ ਵਾ ਹੁੰਦਾ ਵੀ ਚੱਲ ਆਪਣਾ ਚੋ ਲੋ ਹਨਾ।
ਹਾਂਜੀ ਹਾਂਜੀ ਹਾਂ, ਫਿਰ ਚੋਲੋ, ਹਾਂਜੀ ਹਾਂ, ਰਲ ਮਿਲ ਕੇ ਚੱਲੀ ਜਾਂਦਾ ਬਹੁਤ ਵਧੀਆ।
ਹਾਂ, ਰਲ ਮਿਲ ਕੇ ਚੱਲੀ ਜਾਂਦਾ
ਹੂੰ।
ਤਾਂ ਹੀ ਤਾਂ ਸਿੱਖਣੀ ਪੈ ਰਹੀ ਹੈ ਮੈਨੂੰ।
ਤਾਂ ਕਿ
ਜੈਸਮੀਨ ਤਾਂ ਹੀ ਕਹਿੰਦੀ ਆ ਜੀ ਵੀ ਚਲੋ ਬਾਈ ਚਾਂਸ ਵੀ ਤੁਸੀਂ ਘਰਾਂ ਨਾ ਹੋਏ ਕਿਤੇ।
ਮੈਨੂੰ ਇੰਨਾ ਕੁ ਪਤਾ ਹੈ, ਇਹ ਸਾਰੀਆਂ ਕੁਰਬਾਨੀਆਂ ਤੈਨੂੰ ਹੀ ਦਿੰਦੀ ਆ।
ਹਾਂਜੀ।
ਹੁਣ ਤੂੰ ਸੋਚ ਲਾ।
ਪਰ ਮੁੱਲ ਪੈਣਾ ਪਤਾ ਨਹੀਂ ਨਹੀਂ ਇਹ ਬਾਬੇ ਜਾਣ।
ਲੈ ਹਜੇ ਤੇਰਾ ਮੁੱਲ ਹੀ ਨਹੀਂ ਪਿਆ ਵਾ, ਦੱਸ ਜਿਹੜੀ ਚੀਜ਼ ਕਹਿੰਦੀ ਉਹ ਤੈਨੂੰ ਮੈਂ ਦਵਾ ਦਿੰਦਾ।
ਪਾਊਗਾ।
ਚੀਜ਼ ਦਵਾਉਣ ਨਾਲ ਮੁੱਲ ਨਹੀਂ ਪੈਂਦਾ ਹੁੰਦਾ।
ਹਾਂ, ਹੋਰ ਦੱਸ।
ਹਾਂ, ਚੀਜ਼ ਚੂਜ਼ ਦਾ ਤਾਂ ਕੋਈ ਨਾ, ਬਸ ਆਏ ਆ ਵੀ ਰਲ ਮਿਲ ਕੇ ਰਹੋ।
ਕਮਾਲ। ਹਾਂ।
ਆਪਾਂ ਨੂੰ ਸਿੱਧੀ ਜਿਹੀ ਗੱਲ ਇਹ ਹੈ।
ਬਸ ਆਏ ਕਹਿਆ ਕਰੋ ਵੀ ਮੈਂ ਦਵਿੰਦਰ ਨੂੰ ਜੋ ਮਰਜ਼ੀ ਬੋਲੀ ਜਾਵਾਂ, ਇਹ ਮੈਨੂੰ ਬੋਲੇ ਨਾ, ਇਹ ਮੇਰੇ ਨਾਲ ਲੜੇ ਨਾ।
ਇਹ ਨੀ, ਇਹ ਤਾਂ ਦੁਨੀਆ ਆਪਣੀ ਉੱਧਰ ਦੀ ਉੱਧਰ ਹੋ ਗਈ।
ਦੱਸ। ਹਾਂ,
ਮਹਾਰਾਜੇ ਨੇ ਨਹੀਂ ਇਹ ਪ੍ਰਥਾ ਛੱਡੀ।
ਸਹੀ ਗੱਲ ਆ।
ਤੂੰ ਤਾਂ ਕਿਹਦੇ ਪਾਣੀ ਹਾਰਾ।
ਇਹਦਾ ਇਹਦਾ ਮਾਲਕ ਦੀ ਉਮੀਦ ਭਾਈ ਹੁੰਦੀ ਹੋਵਾ ਮਾੜੀ ਮੋਟੀ ਹੈ ਜੀ। ਇਹ ਤਾਂ ਕਹਿ ਲਓ ਚਾਹੇ ਇਹਨੂੰ ਅਹ, ਅਹ, ਪਿਆਰ ਕਹਿ ਲਓ, ਚਾਹੇ ਇਹਨੂੰ ਇੱਕ ਰੀਤੀ ਰਿਵਾਜ ਕਹਿ ਲਓ।
ਸਭ। ਹਾਂ, ਦੋ ਭਾਂਡੇ ਤਾਂ ਹਰੇਕ ਜਗ੍ਹਾ ਖੜਕਦੇ ਹੀ ਖੜਕਦੇ, ਇਹ ਖੜਕਦੇ ਵੀ ਵਧੀਆ ਲੱਗਦੇ ਆ, ਹਨਾ?
ਹਾਂਜੀ ਹਾਂ, ਵਧੀਆ ਲੱਗਦੇ ਜੀ ਬਿਲਕੁਲ। ਹੂੰ।
ਮੈਂ ਆਪ ਕਹਿੰਦੀ ਮੈਂ ਕਿਹਾ ਰਵਿੰਦਰ ਬਹੁਤ ਟਾਈਮ ਹੋ ਗਿਆ ਆਪਣੀ ਲੜਾਈ ਨਹੀਂ ਹੋਈ।
ਬਸ ਐ ਵੀ ਬਹੁਤ ਚੀਬ ਨਾ ਪਵੇ।
ਹਾਂ, ਮੰਮੀ ਬਹੁਤੇ ਚਿੱਬ ਨਾ ਪਵੇ, ਨਹੀਂ ਚਿੱਬਾਂ ਵਾਲੀ ਨੌਬਤ ਨਹੀਂ ਜੀ ਆਉਂਦੀ, ਇਹ ਖੜਕ ਖੜਕ ਖੁੜਕ ਕੇ ਹੀ ਹਟ ਜਾਂਦੇ ਆ।
ਚੱਲ ਕੋਈ ਨਾ, ਮਹਾਰਾਜ ਸਭ ਨੂੰ ਖੁਸ਼ ਰੱਖੇ।
ਲਓ ਜੀ ਭਾਈ ਗਜਰੇਲੇ ਦੀ। ਹਾਂਜੀ ਹਾਂ,
ਆ ਗੋਭੀ ਦਾ ਮਸਾਲਾ ਵੀ ਤਿਆਰ ਕਰਤਾ ਮੈਂ, ਦੇਖ ਲਓ ਤੁਹਾਡੀ ਗੱਲਾਂ ਕਰਦੀ ਨੇ। ਮੈਂ ਗੋਭੀ ਛਿੱਲਣ ਨੂੰ ਰਹਿ ਗਈ ਦੀਦੀ, ਆਲੂ ਛਿੱਲ ਗਈ ਕਦੇ ਗੋਭੀ ਹੋ ਗਏ।
ਵਾਹ ਜੀ ਵਾਹ, ਕਿਆ ਬਾਤ ਹੈ, ਚੱਕ ਤੇ ਫੱਟੇ ਹੈ।
ਜੇ ਖੜਾ ਹੈ ਨਾ ਬੰਦਾ ਫਿਰ ਫਟਾਫਟ ਹੋ ਜਾਂਦਾ, ਜੇ ਬੰਦਾ ਬੈਠ ਕੇ ਕਰੀ ਜਾਵੇ ਬਹੁਤ ਹੌਲੀ ਹੁੰਦਾ ਕੰਮ ਫਿਰ।
ਹੂੰ। ਉਹ ਮਾਲਕ ਦੀ ਕਿਰਪਾ ਨਾਲ ਪਰ ਰਸੋਈ ਵਾਲਾ ਵੀ ਚੱਕ ਦੇਣੇ ਫੱਟੇ, ਕਰਾ ਦੇਣਾ ਕੰਮ ਰਸੋਈ ਵਾਲਾ।
ਤੁਸੀਂ ਕਿਹਾ ਵਾ
ਆਹ ਚੀਜ਼ ਹੁਣ ਜਿੱਦਾਂ ਨਾ ਮਾੜਾ ਜਿਹਾ ਚਲੋ ਵਧੀਆ ਲੱਗਦੀ ਹੈ ਨਾ।
ਮੈਂ ਡਿਜ਼ਾਈਨ ਬਹੁਤ ਦੇਖਿਆ, ਉਹ ਦੇਖਿਓ ਇੱਕ ਨਾ ਪਤਾ ਜਿੱਦਾਂ ਹੁਣ ਆਹ ਲੱਗਿਆ ਹੋਇਆ ਇੱਥੇ ਤੇ ਖੁੱਲ ਕੇ ਅੰਦਰ ਨੂੰ ਗੋਲ ਜਾਂਦਾ।
ਹੂੰ। ਆ ਤਾਂ ਮੈਨੂੰ ਭੇਜੀ ਦੀ ਵੀਡੀਓ ਜੀ ਉਹ।
ਹਾਂ ਉਦਾਂ ਜਿੱਦਾਂ ਆਪਣੇ ਮਤਲਬ ਬਜਟ 'ਚ ਹੋਇਆ,
ਉਹ ਚੀਜ਼ਾਂ, ਹਾਂ ਉਹ ਚੀਜ਼ਾਂ ਥੋੜੀਆਂ ਮਹਿੰਗੀਆਂ ਬਣਦੀਆਂ ਜੈਸਮੀਨ, ਪਰ ਹੈ ਤਾਂ ਹੈ ਸੋਹਣਾ ਉਹ ਸਿਸਟਮ, ਪਰ ਕੋਈ ਨਹੀਂ, ਚੱਲ ਜੇ ਫਿਰ ਲੱਗੇਗੇ ਫਿਰ ਕਰਾਵਾਂਗੇ।
ਬਜਟ 'ਚ ਹੋਇਆ ਦੇਖ ਲਓ। ਹਾਂ ਬਜਟ 'ਚ ਦੇਖ ਲਿਓ, ਜੇ ਤੁਹਾਨੂੰ ਲੱਗਿਆ ਵੀ ਹਾਂ ਠੀਕ ਆ ਫਿਰ ਆਪਾਂ ਕਰਾ ਲਾਂਗੇ।
ਹੈਂ, ਹਾਂ। ਹੂੰ।
ਫਿਰ ਬਾਹਰ ਟੀ ਟੀਨਾਂ ਵੀ ਪਾਉਣੀਆਂ
ਬਿਲਕੁਲ ਬਿਲਕੁਲ। ਹੂੰ। ਇਧਰ ਨੂੰ ਦੇਖੀ ਇੱਕ ਮਿੰਟ।
ਤੇ ਮੇਰੀ ਮੇਰੀ ਸਕੂਟਰੀ ਵੀ ਲੈਣੀ ਆ। ਮੇਰੀ ਸਕੂਟਰੀ ਨਾ ਮਿਸ ਕਰ ਦਿਓ, ਤੁਹਾਨੂੰ ਮੈਂ ਲਾਉਂਗਾ।
ਠੀਕ ਆ ਠੀਕ ਆ। ਦੋ ਜੇ ਸਾਰੇ ਲਾਈ ਜਾਂਦੀ ਮੰਮੀ, ਦੇਖ ਲਓ ਵਿੱਚੇ ਵਿੱਚ।
ਚੱਲ ਆਪਣੇ ਆਪਣੇ ਜ਼ਰੂਰੀ।
ਮੰਮੀ ਨੂੰ ਵੀ ਪਤਾ ਹੈ, ਮੰਮੀ ਨੂੰ ਵੀ ਪਤਾ ਹੈ ਵੀ ਇਹ ਚੀਜ਼ਾਂ ਦੀ ਲੋੜ ਹੈ।
ਹਾਂ ਉਹ ਤਾਂ ਹੈ ਚਲੋ।
ਹੂੰ, ਵਧੀਆ, ਤੈਨੂੰ ਡਿਕਟ ਕਰੀਏ ਨਾਲੋਂ ਆਪਣਾ ਕੰਮ ਨਿਬੇੜੋ।
ਇਹ ਤਾਂ ਹੈ ਜੀ। ਹੂੰ।
ਨਹੀਂ ਪਤਾ ਕਿਆ ਕਹਿ ਦਿੰਦੇ ਆ, ਲੈ ਮੈਂ ਹੁਣ ਆਇਆ ਤਾਂ ਹੈ, ਹੁਣ ਮੈਨੂੰ ਉੱਧਰੋਂ ਲੈ ਚੱਲੀ ਆ, ਮੈਂ ਤਾਂ ਆਰਾਮ ਵੀ ਨਹੀਂ ਕਰਿਆ। ਕਈ ਵਾਰ ਵੀ ਬੈਠੇ ਬੈਠੇ ਸੌ ਜਾਂਦੇ ਆ, ਇਹ ਮੈਨੂੰ ਪਤਾ ਹੈ।
ਹੋ ਜਾਂਦਾ। ਹੂੰ,
ਉਹ ਗਰਮੀਆਂ 'ਚ ਹੋ ਜਾਂਦਾ।
ਹੁਣ ਮੈਂ ਰਵਿੰਦਰ ਨੂੰ ਪ੍ਰੋਮਿਸ ਕੀਤਾ, ਮੈਂ ਮੇਰੀ ਗੱਲ ਸੁਣ ਤੇ ਤੇ ਅਸੀਂ ਕੇਵਲ ਸੂਟਾਂ ਜੋਗੇ ਪੈਸੇ ਲੈਣੇ, ਉਸ ਤੋਂ ਇਲਾਵਾ ਕੋਈ ਨਹੀਂ, ਮੈਂ ਤਾਂ ਤਿੜ ਪਿੜ ਨਹੀਂ ਕਰਨੀ ਉਹਦੇ ਵਿੱਚ। ਘਰ ਦਾ ਖਰਚਾ ਪਾਪਾ ਨੇ ਕਹਿਤਾ ਇੱਕ ਚੈਨਲ ਤੈਂ ਚਲਾਉਣਾ, ਉਹ ਘਰ ਦਾ ਖਰਚਾ ਵੀ ਮੈਂ ਚੱਕੂੰਗੀ, ਠੀਕ ਹੈ। ਆਟਾ ਵੀ ਮੈਂ ਜਿਵੇਂ ਮਰਜ਼ੀ ਪਿਹਾਵਾਂ। ਬਿੱਲੂ ਵੀਰੇ ਨਾਲ ਗੱਲ ਹੋ ਗਈ, ਕਹਿੰਦਾ ਕੋਈ ਨਹੀਂ ਮੈਨੂੰ ਸੌ ਰੁਪਏ ਐਕਸਟਰਾ ਦੇ ਦਿਆ ਕਰ, ਤੇਰੇ ਘਰ ਦੇ ਵਿੱਚ ਮੈਂ ਸੌਦੇ ਗੇਰ ਜਿਆ ਕਰੂੰਗਾ।
ਮੈਂ ਕਿਹਾ ਕਿਤੇ ਮੈਂ ਕਿਹਾ ਕਿਤੇ ਆਏ ਕਹਿਣ ਲੱਗੀ ਆਟਾ ਵੀ ਮੈਂ ਲਿਆਏ ਕਰੂੰਗੀ, ਦੱਸ।
ਤੇ ਆਟਾ ਪਾਪਾ ਜੀ ਨਾਲ ਗੱਲ ਹੋ ਗਈ, ਪਾਪਾ ਜੀ ਕਹਿੰਦੇ ਕੋਈ ਨਹੀਂ ਪੁੱਤ ਆਪਾਂ ਮਿਲ ਕੇ ਕਰ ਲਿਆ ਕਰਾਂਗੇ।
ਮੈਂ ਤਾਂ ਕਹਿ ਲੈ ਪਾਉਂਦੀ ਆ।
ਮੈਂ ਪਾਪਾ ਜੀ ਕੋਈ ਨਹੀਂ, ਖਾਣ ਪੀਣ ਜੋਗੇ ਆਪਾਂ ਨੇ ਪੈਸੇ ਰੱਖ ਲਏ ਕਰਨੇ, ਉਹ ਖਾ ਲਿਆ ਕਰ।
ਹਾਂ, ਆਪਣਾ ਬਸ ਉਹੀ ਤੇਲ ਪਾਣੀ ਦਾ ਖਰਚਾ ਰਵਿੰਦਰ ਤੇ ਲੈ ਲਿਆ।
ਤੇਲ ਪਾਣੀ ਦਾ ਵੀ ਕਾਹਨੂੰ ਲੈਣਾ ਰਵਿੰਦਰ ਤੇ। ਰਵਿੰਦਰ ਨੂੰ ਬਸ ਮੈਂ ਇਹ ਗੱਲ ਕਹਤੀ, ਜਿਹੜੇ ਸੂਟ ਨੂੰ ਅਸੀਂ ਹੱਥ ਲਾਤਾ ਬਸ ਤਾਂ ਉਹ ਦਵਾਉਣਾ ਹੋਏ ਵੀ ਇਹ ਨਾ ਹੋਵੇ ਇੰਨਾ ਮਹਿੰਗਾ ਆਏ ਆ ਉਹ ਹੈ, ਬਾਕੀ ਅਸੀਂ ਖਰਚਾ ਆਪੇ ਕਰ ਲੈਣਾ।
ਬੱਲੇ ਬੱਲੇ। ਮਤਲਬ ਐ- ਫੇਰ ਫੇਰ ਤਾਂ ਮੈਂ- ਸੌਦਾ ਮੰਮੀ ਮੈਨੂੰ ਜ਼ਿਆਦਾ ਮਹਿੰਗਾ ਪੈ ਜਾਣਾ ਸਗੋਂ।
ਨਹੀਂ ਇੰਨਾ ਵੀ ਨਹੀਂ ਮਹਿੰਗੇ ਚੱਕਦੇ ਵੀ ਪੰਜ ਪੰਜ ਹਜ਼ਾਰ ਦੇ ਹਰ ਹਫਤੇ ਲਵਾਂਗੇ, ਅੰਨੀਆਂ ਵੀ ਡੰਗਰ ਨਹੀਂ ਹੈਗੀਆਂ।
ਨਹੀਂ ਰਵਿੰਦਰ, ਇਹ ਸਾਡੇ ਕੋਲ ਤੇ ਗਈ ਹੋਈ ਆ।
ਸਾਨੂੰ ਵੀ ਪਤਾ ਵੀ ਰਵਿੰਦਰ ਨੇ ਕੋਈ ਸਾਨੂੰ ਚੀਜ਼
ਨਹੀਂ, ਸੂਟਾਂ ਦੇ ਮਾਮਲੇ 'ਚ ਦੇਖੋ ਮੈਂ ਇਹਦੀ ਸਿਫਤ ਕਰਦਾ, ਸੂਟ ਇਹ ਸਗੋਂ ਜਾਇਜ਼ ਜਿਹਾ ਹੀ ਦੇਖਦੇ, ਜ਼ਿਆਦਾ ਭਾਰਾ ਤਾਂ ਇਹ ਆਪੇ ਕਹਿੰਦੇ ਉਹ ਨਹੀਂ ਇੰਨਾ ਮਹਿੰਗਾ ਨਹੀਂ ਮੈਂ ਲੈਣਾ।
ਨਾ ਘੱਟ ਦੇ ਰੇਟ ਚ ਦਿੰਦੇ ਨੇ। ਹਾਂ, ਕਹਿਣ ਦੀ ਜ਼ਰੂਰਤ ਨਹੀਂ ਹੁੰਦੀ।
ਹਾਂਜੀ ਹਾਂ,
ਮੈਨੂੰ ਆਏ ਹੁੰਦਾ ਏ ਵੀ ਮੈਂ ਉਹਦੇ ਵਿੱਚ ਦੋ ਤਿੰਨ ਲੈ ਲੂੰਗੀ ਇੱਕ ਸੂਟ ਲੈ ਕੇ। ਹੁਣ ਮੈਂ ਜ਼ਰੂਰ ਕਿਹਾ ਵੀ ਸਿਮਰਨ ਦੇ ਵਿਆਹ ਨੂੰ ਮੈਂ ਜ਼ਿਆਦਾ ਭਾਰੀ ਲੈਣਾ।
ਬਿਲਕੁਲ।
ਇਹ ਲਾਈਨ ਜਿਹੜੀ ਇਹ ਕਹਿ ਰਹੀ ਹੈ, ਇਹ ਤੇਰੇ ਪਾਪਾ ਦੀ ਹੈ।
ਅੱਛਾ ਜੀ, ਹਾਂ
ਇਹ ਪਾਪਾ ਇਹਦੇ ਸ਼ੁਰੂ ਤੇ ਇਹੀ ਗੱਲ ਸਮਝਾਉਂਦੇ, ਪੁੱਤ ਇਹਦੇ ਵਿੱਚ ਤੂੰ ਤਿੰਨ ਚਾਰ ਸੂਟ ਲੈ ਸਕਦੀ ਆ, ਐਨੇ ਮਹਿੰਗੇ ਨੇ ਕਰਨਾ ਵੀ ਕਿਆ ਹੈ।
ਹਾਂ, ਬਿਲਕੁਲ। ਪੈਣਾ ਦਾ ਮੰਮੀ, ਪੈਣਾ ਤਾਂ ਦੋ ਤਿੰਨ ਵਾਰੇ ਹੁੰਦਾ ਜੀ।
ਉਹ ਤਾਂ ਸਾਨੂੰ ਵੀ ਨਹੀਂ ਲੈਣ ਦਿੰਦੇ, ਸਾਨੂੰ ਵੀ ਨਹੀਂ ਲੈਣ ਦਿੰਦੇ ਰਵਿੰਦਰ। ਅਸੀਂ ਜਿੱਦ ਜੁੱਦ ਕਰਕੇ ਫਿਰ ਵੀ ਮਾੜਾ ਮੋਟਾ ਲੈ ਲੈਂਦੇ ਆ।
ਹੂੰ,
ਉਹ ਕਹਿੰਦੇ ਨੇ ਜੇ ਇਹਦੇ ਵਿੱਚ ਤੁਹਾਡੇ ਕਿੰਨੇ ਆ ਜਾਣੇ, ਤੁਸੀਂ ਬਾਰ-ਬਾਰ ਪਾਓ,
ਹਾਂਜੀ ਹਾਂ, ਬਿਲਕੁਲ, ਹਾਂ ਇਹ ਤਾਂ ਹੈ ਜੀ।
ਵੀ ਨਾਲ ਤੁਹਾਡਾ ਆਪਣਾ ਮਨ ਖੁਸ਼ ਆ, ਵੀ ਬਾਰ-ਬਾਰ ਪਾਓ, ਮੈਨੂੰ ਕੋਈ ਦਿੱਕਤ ਨਹੀਂ, ਲੈ ਲਓ ਮੇਰੇ ਵੱਲੋਂ ਤਾਂ ਮੇਰੇ ਭਾਰੀ ਲੈ ਲਓ।
ਹਾਂ, ਬਿਲਕੁਲ ਬਿਲਕੁਲ ਜੀ।
ਵੀ ਗੱਲ ਵੀ ਉਹਨਾਂ ਦੀ ਸਹੀ ਹੁੰਦੀ ਹੈ, ਭਾਰੀ ਸੂਟ ਬਾਅਦ ਚ ਘਰੋਂ ਵੀ ਨਹੀਂ ਕੰਮ ਆਉਂਦਾ।
ਨਹੀਂ ਕਰ ਲੋ
ਹਾਂਜੀ ਹਾਂ, ਸਹੀ ਗੱਲ ਹੈ,
ਆ ਵੀ ਪੰਗਾ ਹੈ।
ਸਾਨੂੰ ਆਏ।
ਇਹ ਤਾਂ ਹੈ ਜੀ।